ਸਵਾਗਤ ਹੈ PTC news ਦੇ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar. ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਸਿਹਤ ਸਿਸਟਮ ਕਿਵੇਂ ਚਰਮਰਾ ਕੇ ਰਹਿ ਗਿਆ, ਕਿਉਂਕਿ ਡਾਕਟਰਾਂ ਦੀ ਲੰਬੇ ਸਮੇਂ ਤੋਂ ਚੱਲ ਰਹੀ ਹੜਤਾਲ, ਫਿਲਹਾਲ ਅੱਜ ਤਾਂ ਉਹ ਹੜਤਾਲ ਖਤਮ ਹੋ ਗਈ ਹੈ, ਪਰ ਉਸ ਹੜਤਾਲ ਨੇ ਸਾਰਾ ਹੀ ਸਰਕਾਰੀ ਸਿਸਟਮ ਹੈ ਜਿਹੜਾ ਉਹ ਚਰਮਰਾ ਕੇ ਰੱਖ ਦਿੱਤਾ। ਮਰੀਜ਼ ਖਾਸੇ ਪਰੇਸ਼ਾਨ ਹੋ ਰਹੇ ਨੇ, ਮਰੀਜ਼ ਦੂਰ ਦਰਾਡਿਓਂ ਆਉਂਦੇ ਨੇ, ਉਹਨਾਂ ਨੂੰ ਦਵਾਈਆਂ ਨਹੀਂ ਮਿਲਦੀਆਂ, ਉਹਨਾਂ ਨੂੰ ਡਾਕਟਰ ਨਹੀਂ ਮਿਲਦੇ, ਜਿਸ ਕਰਕੇ ਖਾਸੀ ਪਰੇਸ਼ਾਨੀ ਹੈ ਜਿਹੜੀ ਉਹਨਾਂ ਨੂੰ ਹੁੰਦੀ ਰਹੀ। ਅਜਿਹੇ ਦੇ ਵਿੱਚ ਉਹ ਵਾਰ-ਵਾਰ ਕਹਿੰਦੇ ਨੇ ਕਿ ਸਾਡਾ ਕੀ ਕਸੂਰ ਹੈ, ਡਾਕਟਰਾਂ ਦੀ ਤੇ ਸਰਕਾਰ ਦੀ ਆਪਸ ਦੀ ਕੋਈ ਗੱਲਬਾਤ ਹੈ ਤਾਂ ਉਹ ਸੁਲਝਾਣੀ ਚਾਹੀਦੀ ਹੈ, ਅਸੀਂ ਇੱਥੇ ਕਿਉਂ ਧੱਕੇ ਖਾਂਦੇ ਫਿਰੀਏ। ਅਜਿਹੇ ਦੇ ਵਿੱਚ ਡਾਕਟਰਾਂ ਦੀਆਂ ਕੁਝ ਮੰਗਾਂ ਸੀ, ਉਹਨਾਂ ਮੰਗਾਂ ਦੇ ਵਿੱਚ ਇੱਕ ਹੋਰ ਜਿਹੜੀ ਅਹਿਮ ਮੰਗ ਸੀ, ਉਸ ਮੰਗ ਤੇ ਅੱਜ ਇੱਕ ਖਾਸ ਵਿਚਾਰ ਚਰਚਾ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ। ਉਹਨਾਂ ਦੀ ਮੰਗ ਸੀ ਕਿ ਡਾਕਟਰਾਂ ਦੀ ਭਰਤੀ ਹੈ ਜਿਹੜੀ ਉਹ ਪੂਰੀ ਮੁਕੰਮਲ ਕੀਤੀ ਜਾਵੇ ਤੇ ਜਿਹੜੀਆਂ ਚੀਜ਼ਾਂ ਦੀ ਥੋੜ ਹੈ ਉਹ ਪੂਰੀ ਕੀਤੀ ਜਾਵੇ, ਜਿਨ੍ਹਾਂ ਦੇ ਵਿੱਚ ਦਵਾਈਆਂ ਵੀ ਨੇ, ਜਿਨ੍ਹਾਂ ਦੇ ਵਿੱਚ ਡਾਕਟਰਾਂ ਦੇ ਸਾਜੋ ਸਮਾਨ ਵੀ ਨੇ, ਮੈਡੀਕਲ ਸੁਵਿਧਾਵਾਂ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਵੀ ਨੇ, ਉਹ ਸਾਰੇ ਸਮਾਨ ਨੇ ਜਿਹੜੇ ਹਰ ਹਸਪਤਾਲ ਦੇ ਵਿੱਚ, ਹਰ ਡਿਸਪੈਂਸਰੀ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਮੁਕੰਮਲ ਹੋਣੀਆਂ ਚਾਹੀਦੀਆਂ ਨੇ। ਪਰ ਅਕਸਰ ਹੀ ਅਸੀਂ ਇਹ ਸਮਝਦੇ ਹਾਂ ਕਿ ਫਾਈਨੈਂਸਸ ਘੱਟ ਨੇ, ਆਰਥਿਕ ਜਿਹੜੀ ਮਾਹੌਲ ਹੈਗਾ ਉਹ ਠੀਕ ਨਹੀਂ ਹੈਗਾ, ਆਰਥਿਕ ਸਥਿਤੀ ਹੈ ਜਿਹੜੀ ਠੀਕ ਨਹੀਂ ਹੈਗੀ ਹੈ, ਇਸ ਕਰਕੇ ਉਹ ਚੀਜ਼ਾਂ ਜਿਹੜੀਆਂ ਮੁਕੰਮਲ ਨਹੀਂ ਹੋ ਪਾਉਂਦੀਆਂ। ਪਰ ਇੱਕ ਸਰਕਾਰ ਦੀ ਬਦਇੰਤਜ਼ਾਮੀ, ਸਰਕਾਰਾਂ ਦੀਆਂ ਬਦਇੰਤਜ਼ਾਮੀਆਂ ਦੀ ਇੱਕ ਜਿਉਂਦੀ ਜਾਗਦੀ ਅੱਜ ਇੱਕ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੋਂ ਤੁਹਾਨੂੰ ਸਹਿਜੇ ਅੰਦਾਜ਼ਾ ਹੋ ਜਾਏਗਾ ਕਿ ਸਰਕਾਰ ਜੇ ਚਾਵੇ ਤਾਂ, ਜੇ ਇੰਤਜ਼ਾਮ ਸਹੀ ਹੋਣ, ਜੇ ਤੁਹਾਡੀ ਨੀਅਤ ਤੇ ਨੀਤੀ ਸਹੀ ਹੋਵੇ ਤਾਂ ਘਾਟ ਕਿਸੇ ਚੀਜ਼ ਦੀ ਨਹੀਂ ਹੈ। ਲੱਖਾਂ ਰੁਪਇਆਂ ਦੀਆਂ ਦਵਾਈਆਂ ਇੱਕ ਗਡਾਊਨ ਦੇ ਵਿੱਚ ਰੱਖੀਆਂ ਗਈਆਂ ਕਿ ਇਹ ਲੋਕਾਂ ਨੂੰ ਦਿੱਤੀਆਂ ਜਾਣਗੀਆਂ, ਪਰ ਸ਼ਾਇਦ ਉਹ ਗਡਾਊਨ ਦੇ ਵਿੱਚ ਤਾਲਾ ਮਾਰ ਕੇ ਸਰਕਾਰ ਭੁੱਲ ਗਈ। ਕਿਰਾਇਆ ਵੀ ਲਗਾਤਾਰ ਉਸ ਗੋਦਾਮ ਦਾ ਪੈਂਦਾ ਰਿਹਾ, ਦਵਾਈਆਂ ਪਈਆਂ ਪਈਆਂ ਐਕਸਪਾਇਰ ਹੋ ਗਈਆਂ, ਕਿਸੇ ਨੂੰ ਵੀ ਉਹ ਦਵਾਈਆਂ ਨਹੀਂ ਮਿਲੀਆਂ। ਪੀਪੀ ਕਿੱਟਾਂ ਸੀਗੀਆਂ ਉਹਦੇ ਵਿੱਚ ਲੱਖਾਂ ਰੁਪਏ ਦੀਆਂ ਦਵਾਈਆਂ ਸੀਗੀਆਂ ਔਰ ਲੱਖਾਂ ਰੁਪਏ ਹਰ ਮਹੀਨੇ ਉਸ ਗੋਦਾਮ ਦਾ ਕਿਰਾਇਆ ਵੀ ਪੈ ਰਿਹਾ। ਔਰ ਇਸ ਤੋਂ ਇਲਾਵਾ ਜਿੱਥੇ ਉਹ ਦਵਾਈਆਂ ਲੋਕਾਂ ਲਈ, ਮਰੀਜ਼ਾਂ ਲਈ ਮੁਫਤ ਰੱਖੀਆਂ ਗਈਆਂ ਸੀਗੀਆਂ, ਉਹ ਦਵਾਈਆਂ ਵੀ ਖਰਾਬ ਹੋ ਗਈਆਂ। ਇਸ ਰਿਪੋਰਟ ਨੂੰ ਤੁਸੀਂ ਦੇਖੋ, ਫਿਰ ਚਰਚਾ ਨੂੰ ਅੱਗੇ ਵਧਾਉਂਦੇ ਹਾਂ।
ਪੰਜਾਬ ਦੇ ਹਸਪਤਾਲ ਦਵਾਈਆਂ ਅਤੇ ਸਾਜੋ ਸਮਾਨ ਨੂੰ ਤਰਸਦੇ ਨਜ਼ਰ ਆਉਂਦੇ ਨੇ। ਮਰੀਜ਼ਾਂ ਨੂੰ ਦਵਾਈਆਂ ਪੂਰੀਆਂ ਤੱਕ ਨਹੀਂ ਮਿਲਦੀਆਂ, ਪਰ ਪੰਜਾਬ ਹੈਲਥ ਮਿਸ਼ਨ ਵੱਲੋਂ ਲੱਖਾਂ ਦੀਆਂ ਦਵਾਈਆਂ ਨੂੰ ਕਬਾੜ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਬਹੁਤ ਸਾਰੀਆਂ ਐਸੀਆਂ ਦਵਾਈਆਂ ਤੇ ਸਾਜੋ ਸਮਾਨ ਆ ਜਿਹੜਾ ਪਿਆ ਹੋਇਆ ਐਕਸਪਾਇਰ ਹੋ ਚੁੱਕਿਆ ਤੇ ਹੁਣ ਵਰਤਣਯੋਗ ਨਹੀਂ ਹੈ। ਜਿੱਥੇ ਇਸ ਸਮੇਂ ਅਸੀਂ ਮੌਜੂਦ ਆ, ਇਹ ਪੰਜਾਬ ਮੰਡੀ ਬੋਰਡ ਦੀ ਆਧੁਨਿਕ ਮੰਡੀ ਹੈ, ਜਿਸ ਦੇ ਵਿੱਚ ਇੱਕ ਸਟੋਰ ਨੂੰ ਪੰਜਾਬ ਹੈਲਥ ਮਿਸ਼ਨ ਨੇ ਕਿਰਾਏ ਤੇ ਲਿੱਤਾ ਸੀ। ਤਕਰੀਬਨ 32 ਲੱਖ ਰੁਪਈਆ ਮਹੀਨਾ ਕਿਰਾਏ ਤੇ ਲਿੱਤੇ ਹੋਏ ਸਟੋਰ ਦੇ ਵਿੱਚ 2020 ਦੇ ਵਿੱਚ ਕਰੋਨਾ ਤੋਂ ਬਾਅਦ ਬਹੁਤ ਸਾਰੀਆਂ ਦਵਾਈਆਂ, ਪੀਪੀਟੀ ਕਿੱਟਾਂ, ਗਲਵਜ਼, ਹੈਂਡ ਗਲਵਜ਼, ਮਾਸਕ ਤੇ ਹੋਰ ਬਹੁਤ ਸਾਰੇ ਸਾਜੋ ਸਮਾਨ ਨੂੰ ਸਟੋਰ ਕਰਕੇ ਰੱਖਿਆ ਗਿਆ ਤਾਂ ਜੋ ਮਰੀਜ਼ਾਂ ਤੱਕ ਪਹੁੰਚਾਇਆ ਜਾਵੇ ਤੇ ਲੋੜ ਪੈਣ ਤੇ ਵਰਤਿਆ ਜਾਵੇ। ਪਰ ਇਹ ਸਾਜੋ ਸਮਾਨ ਹੈ ਜਿਹੜਾ ਉਹ ਪਿਆ ਹੋਇਆ ਇੱਥੇ ਹੀ ਇਸ ਤਰੀਕੇ ਨਾਲ ਰਹਿ ਗਿਆ ਕਿ ਇਸ ਵੱਲ ਕਿਸੇ ਦਾ ਧਿਆਨ ਹੀ ਨਹੀਂ ਗਿਆ। ਪੰਜਾਬ ਦੇ ਬਹੁਤ ਸਾਰਾ ਪੈਸਾ ਬੇਕਾਰ ਹੁੰਦਾ ਜਾਪਿਆ।
ਇੱਕ ਵਾਰ ਤਸਵੀਰ ਤੁਹਾਨੂੰ ਪਿੱਛੇ ਦਿਖਾ ਦਿੰਦੇ ਆ। ਇਹ ਸ਼ੀਸ਼ਿਆਂ ਦੇ ਵਿੱਚ ਪਿਆ ਹੋਇਆ ਉਹ ਸਾਜੋ ਸਮਾਨ ਹੈ ਜਿਹੜਾ ਕਿ ਹੁਣ ਬਹੁਤ ਵੱਡੀ ਤਾਦਾਦ ਦੇ ਵਿੱਚ ਐਕਸਪਾਇਰ ਹੋ ਚੁੱਕਿਆ ਹੈ, ਵਰਤਣਯੋਗ ਨਹੀਂ ਰਿਹਾ, ਜਾਂ ਬਹੁਤ ਸਾਰਾ ਸਾਜੋ ਸਮਾਨ ਐਕਸਪਾਇਰ ਹੋਣ ਦੀ ਕਗਾਰ ਤੇ ਹੈ। ਜਾਣੀ ਕਿ ਪੰਜਾਬ ਦੇ ਲੋਕਾਂ ਦਾ ਲੱਖਾਂ ਰੁਪਈਆ ਇਸ ਹੈਲਥ ਮਿਸ਼ਨ ਦੇ ਰਾਹੀਂ ਬਰਬਾਦ ਹੁੰਦਾ ਨਜ਼ਰ ਆ ਰਿਹਾ ਹੈ। ਕੇਵਲ ਇਹ ਦਵਾਈਆਂ ਇੱਥੇ ਪਈਆਂ ਸੜ ਨਹੀਂ ਰਹੀਆਂ, ਇਸ ਤੋਂ ਇਲਾਵਾ ਵੱਡੀ ਗੱਲ ਇਹ ਹੈ ਕਿ ਜਿਹੜਾ ਇਹ ਸਟੋਰ ਹੈ ਉਹ 32 ਲੱਖ ਰੁਪਏ ਮਹੀਨੇ ਤੇ ਮੰਡੀ ਬੋਰਡ ਤੋਂ ਕਿਰਾਏ ਤੇ ਲਿੱਤਾ ਗਿਆ ਸੀ ਤੇ ਹੁਣ ਤੱਕ ਉਸ ਦਾ ਕਿਰਾਇਆ ਵੀ ਨਹੀਂ ਦਿੱਤਾ ਗਿਆ, ਜਿਸ ਦੀ ਅਮਾਉਂਟ 9 ਕਰੋੜ 72 ਲੱਖ ਤੋਂ ਵੀ ਕਿਤੇ ਵਧੇਰੀ ਹੋ ਚੁੱਕੀ ਹੈ। ਲਗਾਤਾਰ ਮੰਡੀ ਬੋਰਡ ਹੈਲਥ ਮਿਸ਼ਨ ਨੂੰ ਸੰਪਰਕ ਕਰ ਰਿਹਾ ਹੈ, ਪਰ ਕਿਰਾਇਆ ਦੇਣ ਦਾ ਕੋਈ ਜਵਾਬ ਨਹੀਂ ਆ ਰਿਹਾ। ਹਾਲਾਂਕਿ ਬਹੁਤ ਸਾਰੇ ਅਧਿਕਾਰੀ ਇਸ ਤੇ ਚੁੱਪੀ ਵੱਟੇ ਬੈਠੇ ਨੇ, ਪਰ ਇੱਥੇ ਜਿਹੜਾ ਸਮਾਨ ਇਹ ਪਿਆ ਏ ਆਮ ਲੋਕਾਂ ਦੇ ਪੈਸੇ ਦਾ, ਆਮ ਲੋਕਾਂ ਦੀ ਪੂੰਜੀ ਦਾ ਏ ਉਹ ਸਮਾਨ ਹੈ। ਜੇਕਰ ਹਸਪਤਾਲ ਪਹੁੰਚਦਾ ਤਾਂ ਲੋਕਾਂ ਨੂੰ ਵੱਡੀ ਰਾਹਤ ਮਿਲਣੀ ਸੀ, ਪਰ ਇਹ ਸਮਾਨ ਇੱਥੇ ਹੀ ਪਿਆ ਕੰਡਮ ਹੁੰਦਾ ਜਾ ਰਿਹਾ ਹੈ, ਐਕਸਪਾਇਰ ਹੁੰਦਾ ਜਾ ਰਿਹਾ, ਖਤਮ ਹੁੰਦਾ ਜਾ ਰਿਹਾ, ਜਿਸ ਵੱਲ ਨਾ ਤਾਂ ਪੰਜਾਬ ਸਰਕਾਰ ਧਿਆਨ ਦੇ ਰਹੀ ਹੈ, ਨਾ ਹੀ ਪੰਜਾਬ ਹੈਲਥ ਮਿਸ਼ਨ ਧਿਆਨ ਦੇ ਰਿਹਾ ਹੈ। ਲੋੜ ਹੈ ਕਿ ਅਜਿਹੀਆਂ ਦਵਾਈਆਂ ਨੂੰ ਸਹੀ ਟਾਈਮ ਤੇ ਲੋਕਾਂ ਤੱਕ ਪਹੁੰਚਾਉਣ ਤਾਂ ਜੋ ਉਹਨਾਂ ਦੀ ਵੀ ਮਦਦ ਹੋ ਸਕੇ ਤੇ ਸਮਾਨ ਸਹੀ ਟਿਕਾਣੇ ਵੀ ਲੱਗ ਸਕੇ, ਪਰ ਇਸ ਉੱਤੇ ਸਭ ਨੇ ਚੁੱਪ ਹੀ ਰੱਖੀ ਹੋਈ ਹੈ। ਪਿਛਲੇ 2 ਤੋਂ 3 ਦਿਨ ਤੋਂ ਲਗਾਤਾਰ ਹੈਲਥ ਡਿਪਾਰਟਮੈਂਟ ਦੇ ਵਿੱਚ ਚੱਕਰ ਕੱਟ ਰਹੇ ਹਾਂ ਤਾਂ ਕਿ ਡਾਇਰੈਕਟਰ ਸਾਹਿਬ ਨਾਲ ਮਿਲਿਆ ਜਾਵੇ ਤੇ ਪਤਾ ਲੱਗੇ ਕਿ ਦਵਾਈਆਂ ਉੱਥੇ ਕਿਉਂ ਰੱਖੀਆਂ ਗਈਆਂ ਨੇ, ਸੱਚ ਕੀ ਹੈ ਤੇ ਕਿਰਾਇਆ ਕਿੰਨਾ ਕੁ ਪੈਂਡਿੰਗ ਆ। ਪਰ ਕਦੇ ਮੈਡਮ ਮੀਟਿੰਗ 'ਚ ਹੁੰਦੇ ਨੇ ਤੇ ਕਦੇ ਮਿਲਦੇ ਹੀ ਨਹੀਂ ਤੇ ਬਾਹਰੋਂ ਹੀ ਵਾਪਸ ਮੋੜ ਦਿੰਦੇ ਆ, ਤੇ ਸਾਫ਼ ਹੈ ਕਿ ਇਹ ਜਵਾਬ ਨਹੀਂ ਦੇਣਾ ਚਾਹੁੰਦੇ, ਅਸਲ 'ਚ ਸੱਚਾਈ ਹੈ ਕੀ ਹੈ।
ਸੋ ਇਹ ਹੈ ਸਾਰੀ ਕਹਾਣੀ। ਹੁਣ ਹੋਇਆ ਕੀ ਕਿ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਨੇ ਇੱਕ ਗੋਦਾਮ ਲਿਆ ਕਿਰਾਏ ਤੇ ਪੰਜਾਬ ਮੰਡੀ ਬੋਰਡ ਤੋਂ ਕਿ ਅਸੀਂ ਉੱਥੇ ਦਵਾਈਆਂ, ਪੀਪੀਈ ਕਿੱਟਾਂ ਰੱਖਣੀਆਂ ਨੇ। 2020 ਦੇ ਵਿੱਚ ਇਹ ਗੋਦਾਮ ਕਿਰਾਏ ਤੇ ਲਿਆ ਜਾਂਦਾ, 32 ਲੱਖ ਰੁਪਏ ਮਹੀਨਾ ਕਿਰਾਇਆ ਚੁਕਤਾ ਕਰਨ ਦੀ ਇੱਥੇ ਸਾਂਝ ਪੈਂਦੀ ਹੈ। ਹੁਣ ਤੁਸੀਂ ਇਹ ਹਿਸਾਬ ਲਾਓ ਕਿ ਇੱਥੇ ਲੱਖਾਂ ਰੁਪਏ ਦੀਆਂ ਦਵਾਈਆਂ ਰੱਖੀਆਂ ਗਈਆਂ, ਉਹ ਦਵਾਈਆਂ, ਪੀਪੀਈ ਕਿੱਟਾਂ ਕਿਤੇ ਵੀ ਵਰਤੀਆਂ ਨਹੀਂ ਗਈਆਂ। ਨਾ ਵਰਤਣ ਦੀ ਇਵਜ ਦੇ ਵਿੱਚ ਦੋ ਨੁਕਸਾਨ ਹੋ ਰਹੇ ਨੇ। ਉਹ ਦਵਾਈਆਂ ਐਕਸਪਾਇਰ ਹੋ ਗਈਆਂ, ਉਹ ਪੀਪੀਈ ਕਿੱਟਾਂ ਖਤਮ ਹੋ ਗਈਆਂ, ਮਿਆਦ ਉਹਨਾਂ ਦੀ ਖਤਮ ਹੋ ਗਈ ਔਰ 32 ਲੱਖ ਰੁਪਇਆ ਮਹੀਨਾ ਜਿਹੜਾ ਉਹ ਕਿਰਾਇਆ ਹੈ ਉਹ ਹਰ ਮਹੀਨੇ ਪੈਂਦਾ ਜਾ ਰਿਹਾ। ਨਾ ਕਿਰਾਇਆ ਦਿੱਤਾ, ਨਾ ਦਵਾਈਆਂ ਕੰਮ ਆਈਆਂ। ਇਹ ਸਭ ਤੋਂ ਵੱਡਾ ਨੁਕਸਾਨ। ਹਸਪਤਾਲਾਂ ਦੇ ਵਿੱਚ ਦਵਾਈਆਂ ਨਹੀਂ, ਇੱਥੇ ਦਵਾਈਆਂ ਰੁਲਦੀਆਂ ਫਿਰਦੀਆਂ ਨੇ। ਮੋਹਾਲੀ ਦੇ ਵਿੱਚ ਮੰਡੀ ਬੋਰਡ ਦੀ ਜਗ੍ਹਾ ਦੇ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਨੇ ਇੱਕ ਗੋਦਾਮ ਬਣਾਇਆ ਸੀ। 2020 ਦੇ ਵਿੱਚ ਦਵਾਈਆਂ, ਪੀਪੀਈ ਕਿੱਟਾਂ ਤੇ ਹੋਰ ਸਮਾਨ ਰੱਖਣ ਦੇ ਲਈ 32 ਲੱਖ ਰੁਪਏ ਮਹੀਨੇ ਦੇ ਕਿਰਾਏ ਤੇ ਇਹ ਗੋਦਾਮ ਲਿਆ ਸੀ। 20/2/2020 ਤੋਂ ਲੈ ਕੇ 9/3/2021 ਤੱਕ ਕਿਰਾਇਆ ਇਸ ਦਾ ਪੈਂਡਿੰਗ ਪਿਆ। 1,55,58,300 ਰੁਪਏ ਸਿਹਤ ਵਿਭਾਗ ਵੱਲ ਪੈਂਡਿੰਗ ਨੇ। ਫਿਰ 1/7/2021 ਤੋਂ 31/7/2023 ਤੱਕ ਰੱਖੇ ਸਮਾਨ ਦਾ ਕਿਰਾਇਆ 5,29,84,041 ਰੁਪਏ ਬਣਦਾ। ਸਿਹਤ ਵਿਭਾਗ ਵੱਲ ਕੁੱਲ 7 ਕਰੋੜ 18 ਲੱਖ 32,216 ਰੁਪਏ ਪੈਂਡਿੰਗ ਪਏ ਨੇ। ਹੁਣ ਤੁਸੀਂ ਇੱਕ ਹਿਸਾਬ ਲਾਓ, ਇਹ ਸਰਕਾਰਾਂ ਦੋਵੇਂ ਜ਼ਿੰਮੇਵਾਰ। ਪਿਛਲੀ ਸਰਕਾਰ ਨੇ ਕਿਰਾਏ ਤੇ ਲਿਆ ਔਰ ਉਸਨੇ ਨਾ ਕਿਰਾਇਆ ਚੁਕਤਾ ਕੀਤਾ, ਨਾ ਦਵਾਈਆਂ। ਨਵੀਂ ਸਰਕਾਰ ਬਣਦੀ ਹੈ, ਨਵੀਂ ਸਰਕਾਰ ਨੇ ਵੀ ਗਡਾਊਨ ਦਾ ਤਾਲਾ ਖੋਲ੍ਹਣ ਦੀ ਜ਼ਹਿਮਤ ਨਹੀਂ ਉਠਾਈ ਔਰ ਦਵਾਈਆਂ ਉੱਥੇ ਪਈਆਂ ਪਈਆਂ ਸੜ ਗਈਆਂ ਔਰ ਨਵੀਂ ਸਰਕਾਰ ਵੇਲੇ ਵੀ ਕਿਰਾਏ ਦੀ ਪੰਡ ਹੈ ਜਿਹੜੀ ਉਹ ਲਗਾਤਾਰ ਵੱਡੀ ਹੁੰਦੀ ਰਹੀ। ਹੁਣ ਇਹ ਤਸਵੀਰਾਂ ਦੇਖੋ ਤੁਸੀਂ, ਤੁਸੀਂ ਸਹਿਜੇ ਅੰਦਾਜ਼ਾ ਲਾਓ, ਇੱਕ ਪਾਸੇ ਉਹ ਹਸਪਤਾਲ ਜਿੱਥੇ ਦਵਾਈਆਂ ਨਹੀਂ ਨੇ, ਇੱਕ ਪਾਸੇ ਉਹ ਗੋਦਾਮ ਜਿੱਥੇ ਦਵਾਈਆਂ ਭਰੀਆਂ ਹੋਈਆਂ ਨੇ। ਇਹ ਦਵਾਈਆਂ ਦੇ ਨਾਲ ਪੂਰੇ ਗੋਦਾਮ ਭਰੇ ਹੋਏ ਨੇ। ਕੀ ਇਹ ਦਵਾਈਆਂ ਕਿਸੇ ਲੋੜਵੰਦ ਮਰੀਜ਼ਾਂ ਨੂੰ ਦਿੱਤੀਆਂ ਨਹੀਂ ਜਾ ਸਕਦੀਆਂ? ਕੀ ਇਹ ਦਵਾਈਆਂ ਨੇ ਜਿਹੜੀਆਂ ਇਹ ਉਹਨਾਂ ਹਸਪਤਾਲਾਂ ਦੇ ਵਿੱਚ ਪਹੁੰਚਦੀਆਂ ਨਹੀਂ ਕਰਨੀਆਂ ਚਾਹੀਦੀਆਂ ਜਿੱਥੇ ਇਹਨਾਂ ਦੀ ਲੋੜ ਹੈ? ਪੀਪੀ ਕਿੱਟਾਂ ਹੋਣ, ਮਾਸਕ ਹੋਣ, ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਦਵਾਈਆਂ ਨੇ ਜਿਹੜੀਆਂ ਵਰਤੀਆਂ ਜਾ ਸਕਦੀਆਂ ਨੇ। ਆਹ ਦੇਖੋ, ਐਕਸਪਾਇਰ ਹੋ ਗਈਆਂ, ਜੂਨ 2023 ਦੇ ਵਿੱਚ ਉਹ ਐਕਸਪਾਇਰ ਹੋ ਗਈਆਂ। ਕੋਈ 4 2023 ਦੀ ਸੀਗੀ, ਉਹ ਐਕਸਪਾਇਰ ਹੋ ਗਈ। ਸੋ ਇਹ ਇੱਕ ਵੱਡਾ ਮਸਲਾ ਸਿਰਫ ਦਵਾਈਆਂ ਐਕਸਪਾਇਰ ਦਾ ਨਹੀਂ ਹੈ, ਬਲਕਿ ਕਿਰਾਇਆਂ ਦਾ ਵੀ ਹੈ ਕਿ ਤੁਸੀਂ, ਚਲੋ ਮੈਂ ਫਰਜ਼ ਕਰਨਾ ਕਿ ਤੁਹਾਨੂੰ ਨਹੀਂ ਚਾਹੀਦਾ, ਹੁਣ ਇਹ ਜਗ੍ਹਾ ਨਹੀਂ ਚਾਹੀਦੀ, ਘੱਟੋ ਘੱਟ ਖਾਲੀ ਤਾਂ ਕਰ ਦੇਣੀ ਚਾਹੀਦੀ ਸੀ। ਲਗਾਤਾਰ ਇਹਦੇ ਤੇ ਕਿਰਾਇਆ ਪੈਂਦਾ ਰਿਹਾ, ਲੋਕਾਂ ਤੇ ਬੋਝ ਪੈ ਰਿਹਾ, ਕਰੋੜਾਂ ਰੁਪਏ, 7 ਕਰੋੜ 18 ਲੱਖ 32 ਹਜ਼ਾਰ ਰੁਪਏ ਇਸ ਦਾ ਕਿਰਾਇਆ ਜਿਹੜਾ ਹੁਣ ਤੱਕ ਬਣ ਚੁੱਕਿਆ। ਮੰਡੀ ਬੋਰਡ ਇਹਦੇ ਤੇ ਕੀ ਕਹਿ ਰਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਮੰਡੀ ਬੋਰਡ ਨੇ ਚਿੱਠੀ ਵੀ ਲਿਖੀ ਹੈ ਹੈਲਥ ਡਿਪਾਰਟਮੈਂਟ ਨੂੰ ਕਿ ਭਾਈ ਸਾਡਾ ਕਿਰਾਇਆ ਪੈਂਡਿੰਗ ਪਿਆ, ਉਹ ਦਿਓ। ਮੰਡੀ ਬੋਰਡ ਦੇ ਵੀ ਤੁਸੀਂ ਸੁਣ ਲਓ।
ਕੁਛ ਪਾਰਟ ਇਹਦਾ ਕਰੋਨਾ ਦੇ ਟਾਈਮ ਕਿਰਾਏ 'ਤੇ ਦਿੱਤਾ ਗਿਆ ਸੀ ਪੰਜਾਬ ਹੈਲਥ ਮਿਸ਼ਨ ਨੂੰ, ਅਤੇ ਉਹ ਕਿਰਾਇਆ ਸਾਡਾ ਹੈਲਥ ਮਿਸ਼ਨ ਵਾਲਿਆਂ ਕੋਲ ਕਾਫੀ ਜਮ੍ਹਾਂ ਹੋ ਗਿਆ ਅਤੇ ਇਹ ਸਾਡਾ ਕਿਰਾਇਆ ਤਕਰੀਬਨ 20/2/20 ਤੋਂ ਲੈ ਕੇ 9/3/21 ਤੱਕ ਇਹਦਾ 1,55,58,300 ਕਿਰਾਇਆ ਬਣਦਾ ਸੀਗਾ। ਅਤੇ ਉਸ ਤੋਂ ਬਾਅਦ ਇਹ ਪਹਿਲਾਂ ਸਮਾਨ ਕਿਸਾਨ ਭਵਨ 'ਚ ਰੱਖਿਆ ਹੋਇਆ ਸੀਗਾ। ਉਸ ਤੋਂ ਬਾਅਦ ਕਿਉਂਕਿ ਅਸੀਂ ਕਿਸਾਨ ਭਵਨ ਨੂੰ ਰੈਨੋਵੇਟ ਕਰਕੇ ਅੱਗੇ ਵਧੀਆ ਢੰਗ ਨਾਲ ਚਲਾਉਣਾ ਚਾਹੁੰਦੇ ਸੀ, ਇਹ ਸਮਾਨ ਇੱਥੇ ਸ਼ਿਫਟ ਕੀਤਾ ਗਿਆ। ਇੱਥੇ ਵੀ ਸਾਡੇ ਕੋਲ ਏਸੀ ਮੰਡੀ ਹੈਗੀ ਹੈ। ਇੱਥੇ ਹੁਣ ਇਹਦਾ ਕਿਰਾਇਆ 32,89,041 ਰੁਪਈਏ ਹੈ ਅਤੇ ਇਹ 1/7/21 ਤੋਂ ਲੈ ਕੇ 31/7/24 ਤੱਕ ਇਹਦਾ ਕਿਰਾਇਆ ਟੋਟਲ 7 ਕਰੋੜ 84 ਲੱਖ ਰੁਪਏ 17,615, 7,84,17,615 ਕਰੋੜ ਰੁਪਏ ਇਹਦਾ ਕਿਰਾਇਆ ਬਣ ਗਿਆ। ਇਹਦੇ ਵਿੱਚ ਅਸੀਂ ਉਹਨਾਂ ਨੂੰ ਪੰਜਾਬ ਹੈਲਥ ਮਿਸ਼ਨ ਨੂੰ ਰਿਕੁਐਸਟ ਕੀਤੀ ਸੀ ਕਿ ਸਾਡਾ ਇੱਕ ਤਾਂ ਕਿਰਾਇਆ ਦਿਓ, ਦੂਜਾ ਇਹ ਜਗ੍ਹਾ ਖਾਲੀ ਕਰੋ, ਕਿਉਂਕਿ ਅਸੀਂ ਕੁਛ ਦੁਕਾਨਾਂ ਵੇਚੀਆਂ ਨੇ, ਅਸੀਂ ਹੋਰ ਦੁਕਾਨਾਂ ਵੀ ਵੇਚਣੀਆਂ ਚਾਹੁੰਦੇ ਹਾਂ ਤਾਂ ਕਿ ਇਹ ਮੰਡੀ ਨੂੰ ਸੁਚੱਜੇ ਢੰਗ ਨਾਲ ਚਲਾਇਆ ਜਾ ਸਕੇ।
ਮੈਂ ਪਰਸਨਲੀ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਸਾਡੇ ਸਿਹਤ ਮੰਤਰੀ ਨੇ ਮਾਨਯੋਗ, ਉਹਨਾਂ ਨੂੰ ਵੀ ਰਿਕੁਐਸਟ ਕਰੀ ਸੀ ਕਿ ਡਾਕਟਰ ਸਾਹਿਬ, ਇਹ ਜਗ੍ਹਾ ਸਾਡੀ ਖਾਲੀ ਕਰਾ ਕੇ ਦਿਓ ਅਤੇ ਨਾਲ ਕਿਰਾਇਆ ਵੀ ਜੋ ਸਾਡਾ ਮੰਡੀ ਬੋਰਡ ਦਾ ਬਣਦਾ ਦਿਓ, ਤਾਂ ਕਿ ਅਸੀਂ ਇਸ ਮੰਡੀ ਨੂੰ ਵਧੀਆ ਢੰਗ ਨਾਲ ਚਲਾ ਸਕੀਏ।
ਸੋ ਇਹ ਸਾਰੀ ਕਹਾਣੀ, ਜਿੱਥੇ ਕਰੋੜਾਂ ਰੁਪਏ ਕਿਰਾਇਆ ਪਿਆ, ਉੱਥੇ ਲੱਖਾਂ ਰੁਪਏ ਦੀਆਂ ਦਵਾਈਆਂ ਵੀ ਖਤਮ ਹੋ ਗਈਆਂ। ਸਾਡੇ ਨਾਲ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਮੌਜੂਦ ਨੇ, ਸਾਬਕਾ ਰਜਿਸਟਰਾਰ ਨੇ ਬਾਬਾ ਫਰੀਦ ਯੂਨੀਵਰਸਿਟੀ ਦੇ। ਜਸਪ੍ਰੀਤ ਸਿੰਘ ਅਸ਼ਕ ਵੀ ਮੇਰੇ ਨਾਲ ਜੁੜੇ ਹੋਏ ਨੇ ਮੋਹਾਲੀ। ਉਹ ਬਿਲਕੁਲ ਉਸੇ ਹੀ ਥਾਂ ਤੇ ਉਹ ਖੜੇ ਨੇ ਜਿਹੜਾ ਗਡਾਊਨ ਹੈ, ਜਿਹੜਾ ਇਹ ਕਿਰਾਏ ਤੇ ਦਿੱਤਾ ਗਿਆ ਸੀਗਾ, ਨਾ ਤਾਂ ਕਿਰਾਇਆ ਮੁੜਿਆ ਤੇ ਦਵਾਈਆਂ ਵੀ ਖਰਾਬ ਹੋ ਗਈਆਂ। ਗਰਗ ਸਾਹਿਬ, ਇੱਕ ਰਿਐਕਸ਼ਨ ਤੁਹਾਡੇ ਤੋਂ। ਅਕਸਰ ਹੀ ਜਦੋਂ ਵੀ ਅਜਿਹੀਆਂ ਅਣਗਹਿਲੀਆਂ ਹੁੰਦੀਆਂ ਨੇ ਤਾਂ ਵੱਡਾ ਨੁਕਸਾਨ ਹੁੰਦਾ। ਦੇਖੋ, ਦੋ ਨੁਕਸਾਨ ਹੋਏ, ਦਵਾਈਆਂ ਹੋਣ ਜਾਂ ਹੋਰ ਸਾਜੋ ਸਮਾਨ ਹੋਵੇ, ਉਹ ਲਗਭਗ ਅੱਧੇ ਤੋਂ ਵੱਧ ਤਾਂ ਐਕਸਪਾਇਰ ਹੋ ਗਿਆ ਤੇ ਬਾਕੀ ਐਕਸਪਾਇਰ ਹੋਣ ਦੇ ਕਿਨਾਰੇ ਤੇ ਹੈ। ਇਹ ਏਡੀ ਵੱਡੀ ਅਣਗਹਿਲੀ ਹੈ ਜਿਹੜੀ, ਇਹ ਤੁਹਾਨੂੰ ਲੱਗਦਾ ਹੈ ਕਿ ਇਹ ਸਰਕਾਰਾਂ ਦੀ ਸੀਰੀਅਸਨੈਸ ਤੇ ਇੱਕ ਵੱਡਾ ਸਵਾਲ ਹੈ, ਜਿੱਥੇ ਇੱਕ ਪਾਸੇ ਸਿਹਤ ਢਾਂਚਾ ਤੁਸੀਂ ਮਜ਼ਬੂਤ ਕਰਨ ਦੀ ਗੱਲ ਕਰਦੇ ਸੀ, ਅੱਜ ਹੜਤਾਲ ਖਤਮ ਹੋਈ ਹੈ ਡਾਕਟਰਾਂ ਦੀ ਤੇ ਇਹ ਇੱਕ ਤਸਵੀਰ ਹੋਰ ਸਾਡੇ ਸਾਹਮਣੇ ਆ ਗਈ।
ਦੇਖੋ ਹਰਪ੍ਰੀਤ ਜੀ, ਇਹ ਜਿਹੜੀ ਸਰਕਾਰ ਹੈ ਇਹਦਾ ਬਾਬਾ ਆਦਮ ਨਿਰਾਲਾ ਹੀ ਹੈ।
ਜੀ। ਹੂੰ ਹੂੰ ਹੂੰ
ਇਹਨੇ ਆਉਣ ਸਾਰ ਇੱਕ ਫੈਸਲਾ ਕਰ ਲਿਆ ਵੀ ਅਸੀਂ ਤਾਂ ਜੀ ਆਮ ਆਦਮੀ ਜਿਹੜੇ ਕਲੀਨਿਕ ਨੇ, ਪਹਿਲਾਂ ਕਿਹਾ ਮੁਹੱਲਾ ਕਲੀਨਿਕ ਚਲਾਵਾਂਗੇ, ਫਿਰ ਕਿਹਾ ਆਮ ਆਦਮੀ ਕਲੀਨਿਕ ਚਲਾਵਾਂਗੇ।
ਜੀ ਜੀ
ਸਿਹਤ ਤੇ ਸਿੱਖਿਆ ਜਿਹੜਾ ਲੋਕਾਂ ਨੂੰ ਕਿਹਾ ਸੀ ਅਸੀਂ ਆਹ ਕਰਾਂਗੇ ਉਹ ਕਰਾਂਗੇ, ਉਧਰ ਸਕੂਲਾਂ ਦੇ ਵਿੱਚ ਸਕੂਲ ਆਫ ਐਮੀਨੈਂਸ ਫਲਾਣਾ ਕਹਿ ਕਿਉਂਕਿ ਇਹ ਸ਼ੁਰੂ ਕਰਤਾ, ਜਿਹਦਾ ਨਤੀਜਾ ਇੱਕ ਤਾਂ ਇਹ ਨਿਕਲਿਆ ਵੀ ਸਾਰਾ ਧਿਆਨ ਹਰੇਕ ਦਾ ਉਸੇ 'ਚ ਹੀ ਹੋ ਗਿਆ, ਬਾਕੀ ਸਾਰੇ ਪਾਸਾ ਭੁੱਲ ਹੀ ਗਏ ਵੀ ਇਹ ਵੀ ਕੋਈ ਚੀਜ਼ ਹੈ।
ਜੀ ਹੂੰ ਹੂੰ ਜੀ ਜੀ ਜੀ
ਉਹਦੇ ਵਿੱਚ ਅੱਗੋਂ ਕਿੱਥੇ ਹੈ, ਮੈਨੂੰ ਨਲਾਇਕੀ ਲੱਗਦੀ ਹੈ। ਮੈਂ ਮੰਡੀ ਬੋਰਡ ਵਾਲਿਆਂ ਨੂੰ ਵੀ ਸੁਣ ਰਿਹਾ ਸੀ, ਅਜੇ ਤੱਕ ਕਿਸੇ ਨੇ ਸਪਸ਼ਟ ਨਹੀਂ ਕਰਿਆ ਕਿ ਜਿਹੜੀ ਹੈਲਥ ਸਿਸਟਮ ਕਾਰਪੋਰੇਸ਼ਨ ਹੈ ਉਹਨੂੰ ਇਹ ਪਤਾ ਸੀਗਾ ਕਿ ਸਾਡਾ ਭਾਈ ਇੱਥੋਂ ਕਿਸਾਨ ਭਵਨ ਚੋਂ ਚੁੱਕ ਕੇ ਉਹਨਾਂ ਨੇ ਉੱਥੇ ਭੇਜਤਾ ਹੈ, ਖਰੜ ਭੇਜਤਾ ਜਾਂ ਮੋਹਾਲੀ ਭੇਜਤਾ।
ਜੀ ਜੀ ਹੂੰ ਹੂੰ
ਸੋ ਇਹ ਇੱਕ ਸਵਾਲ ਹੈ ਕਿ ਜਿਹੜਾ ਹੈਲਥ ਸਿਸਟਮ ਕਾਰਪੋਰੇਸ਼ਨ ਹੈ, ਜਿਹੜਾ ਸਿਹਤ ਵਿਭਾਗ ਹੈ, ਵੈਸੇ ਤਾਂ ਹੈਲਥ ਸਿਸਟਮ ਕਾਰਪੋਰੇਸ਼ਨ ਫਾਲਤੂ ਦੀ ਬਣੀ ਹੋਈ ਹੈ, ਉਹਦੀ ਲੋੜ ਨਹੀਂ ਹੈ ਕੋਈ, ਉਹ ਸਿਰਫ ਪੈਸੇ ਕਮਾਉਣ ਵਾਸਤੇ ਬਣੀ ਹੋਈ ਹੈ।
ਜੀ ਹੂੰ ਹੂੰ ਹੂੰ
ਸਾਰੀਆਂ ਬਿਲਡਿੰਗਾਂ ਉਹ ਬਣਾਉਂਦੀ ਹੈ, ਪਰਚੇਜ਼ ਉਹ ਕਰਦੀ ਹੈ, ਜਿਹਦਾ ਕੋਈ ਮਤਲਬ ਨਹੀਂ, ਫਾਲਤੂ ਪਰਚੇਜ਼ ਕਰਕੇ ਰੱਖ ਦਿੰਦੀ ਹੈ।
ਜੀ
ਇਹ ਵੀ ਫਾਲਤੂ ਪਰਚੇਜ਼ ਦੀ ਨਿਸ਼ਾਨੀ ਹੈ ਵੀ ਅੱਗ ਲੱਗੀ ਚ ਮਸ਼ਕਾਂ ਦਾ ਭਾਅ ਨਹੀਂ।
ਹਾਂ ਹਾਂ ਹਾਂ, 33 ਲੱਖ ਰੁਪਏ ਮਹੀਨਾ
ਹੁਣ ਜੇ ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਿਆ ਵੀ ਸਾਡਾ ਸਮਾਨ ਵੀ ਕਿਸਾਨ ਭਵਨ ਚ ਮੰਨ ਲਓ ਉਹਨਾਂ ਨੇ ਰੱਖਿਆ ਸੀ, ਉਹਨਾਂ ਨੂੰ ਯਾਦ ਹੀ ਨਹੀਂ ਵੀ ਸਾਡਾ ਇੰਨਾ ਸਮਾਨ, ਲੱਖਾਂ ਰੁਪਏ ਦਾ ਸਮਾਨ ਉੱਥੇ ਪਿਆ ਹੈ, ਉਹਦਾ ਇੰਨਾ ਕਿਰਾਇਆ ਬਣ ਰਿਹਾ ਹੈ।
ਜੀ। ਹਾਂ ਹਾਂ
ਇਹਦਾ ਮਤਲਬ ਹੈਲਥ ਸਿਸਟਮ ਦੇ ਜਿਹੜੇ IAS ਅਧਿਕਾਰੀ ਨੇ, ਜਿਹੜੇ ਉੱਥੇ ਡਾਇਰੈਕਟਰ ਵਗੈਰਾ ਨੇ, ਉਹ ਕੀ ਕਰਦੇ ਨੇ?
ਹੂੰ ਹੂੰ
ਕੀ ਉਹ ਸੁੱਤੇ ਪਏ ਨੇ? ਦੂਜੀ ਗੱਲ, ਕਿਉਂਕਿ ਉਹਨਾਂ ਤੋਂ ਕੋਈ ਰਿਕਵਰੀ ਨਹੀਂ ਹੋਣੀ, ਉਹਨਾਂ ਨੂੰ ਕਿਸੇ ਨੇ ਕੁਝ ਕਹਿਣਾ ਨਹੀਂ, ਜਦ ਕਿ ਮੁਆਵਜ਼ਾ ਉਹਨਾਂ ਤੇ ਪੈਣਾ ਚਾਹੀਦਾ।
ਹੂੰ ਹੂੰ
ਜਿਹੜੇ ਮੰਤਰੀ ਨੇ ਉਹ ਕੀ ਕਰਦੇ ਨੇ? ਮੰਤਰੀ ਨੂੰ ਤਾਂ ਬਿਆਨ ਵੱਡੇ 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 ਰੋਜ਼ ਦੇ ਰਹੇ ਨੇ, ਕੀ ਉਹਨਾਂ ਨੂੰ ਇਹ ਪਤਾ ਨਹੀਂ?
ਹੂੰ ਹੂੰ
ਉਹਨਾਂ ਨੇ ਕਦੇ ਸਮੀਖਿਆ ਕਰੀ? 2.5 ਸਾਲ ਹੋ ਗਏ, ਭਾਵੇਂ ਕਿ ਇਹਨਾਂ ਨੇ ਕਈ ਮੰਤਰੀ ਬਦਲਤੇ ਉਹਦੇ ਵਿੱਚ, ਪਰ ਉਹ 2.5 ਸਾਲ ਦੇ ਵਿੱਚ ਕੋਈ ਸਮੀਖਿਆ ਤਾਂ ਕਰ ਲੈਂਦਾ ਵੀ ਯਾਰ ਇਹ ਪਿਆ ਕੀ ਹੈ ਸਾਜੋ ਸਮਾਨ ਦਾ।
ਹੂੰ ਜੀ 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 ਹਾਂ ਹਾਂ
ਮੰਤਰੀ ਕੋਲ ਜਦ ਵੀ ਕੋਈ ਹਰਪ੍ਰੀਤ ਜੀ ਮੰਤਰੀ ਬਣਦੇ ਨੇ, ਉਦੋਂ ਮਹਿਕਮਾ ਜਾ ਕੇ ਦੱਸਦਾ ਕਿ ਜੀ ਸਾਡੇ ਇੰਨੇ ਇੰਨੇ ਸਟੋਰ ਨੇ, ਇੰਨਾ ਸਾਡੇ ਕੋਲ ਸਮਾਨ ਹੈ, ਇੰਨੇ ਇੰਨੇ ਮਹਿਕਮੇ ਨੇ, ਆਹ ਆਹ ਗੱਲਾਂ ਅਸੀਂ ਕਰਦੇ ਹਾਂ, ਆਹ ਗੱਲਾਂ ਤੁਹਾਡੇ ਇਖਤਿਆਰ ਖੇਤਰ 'ਚ ਨੇ, ਆਹ ਸਾਡੇ ਇਖਤਿਆਰ ਖੇਤਰ 'ਚ ਨੇ, ਆਹ ਇਸ ਤੋਂ ਵੀ ਉੱਪਰ ਮੁੱਖ ਮੰਤਰੀ ਕੋਲ ਜਾਣੀਆਂ ਨੇ, ਗਵਰਨਰ ਸਾਹਿਬ ਕੋਲ ਜਾਣੀਆਂ ਜਾਂ ਕੈਬਨਿਟ ਜਾਣੀਆਂ ਨੇ।
ਹੂੰ ਜੀ ਹਾਂ ਹੂੰ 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 ਜੀ ਹੂੰ ਹੂੰ ਹੂੰ
ਇਹ ਸਾਰਾ ਕੁਝ ਇੱਕ ਸੰਖੇਪ 'ਚ ਮੰਤਰੀ ਨੂੰ ਸਮਝਾਇਆ ਜਾਂਦਾ।
ਹੂੰ ਹੂੰ ਹੂੰ
ਇਹਨਾਂ ਦੇ ਮੰਤਰੀ ਕੀ ਕਰਦੇ ਰਹੇ? ਇਹਨਾਂ ਨੇ ਪੁੱਛਿਆ? ਮੰਨ ਲਓ ਕਿਸੇ ਨੇ ਨਹੀਂ ਜਾ ਕੇ ਸਮਝਾਇਆ, ਪੁੱਛ ਲੈਂਦੇ ਭਾਈ ਅਸੀਂ ਨਵੇਂ ਆਏ ਹਾਂ, ਸਾਨੂੰ ਆ ਕੇ ਦੱਸੋ।
ਹਾਂ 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 ਹਾਂ
ਜੇ ਇਹਨਾਂ ਨੂੰ ਇਹ ਵੀ ਨਾ ਪਤਾ ਹੋਵੇ ਕਿ ਇਹ ਤਰੀਕਾ ਕਿ ਜਾ ਕੇ ਦੱਸਿਆ ਜਾਵੇ, ਪੁੱਛ ਤਾਂ ਸਕਦੇ ਸੀਗੇ ਨਾ।
ਹੂੰ ਬਿਲਕੁਲ ਠੀਕ।
ਜਿਹੜਾ ਬੰਦਾ ਆਪਦੇ ਵਿਭਾਗ ਨੂੰ ਇਹੀ ਨਹੀਂ ਪੁੱਛ ਸਕਦਾ ਵੀ ਤੁਹਾਡੇ ਕੋਲ ਕੀ ਹੈ ਕੀ ਨਹੀਂ ਹੈ, ਤੇ ਉਹਨੇ ਫਿਰ ਕੰਮ ਕੀ ਕਰਨਾ?
ਹਾਂ ਹਾਂ ਹਾਂ
ਕਿਉਂਕਿ ਉਹਨੇ ਤਾਂ ਸਮੀਖਿਆ ਘੱਟੋ ਘੱਟ ਮੈਂ ਸੁਪਰ ਸਪੈਸ਼ਲਿਸਟ ਹੋਣ ਦੇ ਬਾਵਜੂਦ ਜਦ ਵੀ ਕਿਸੇ ਨਵੇਂ ਹਸਪਤਾਲ ਜਾਂਦਾ ਸੀ, ਪਹਿਲਾ ਕੰਮ ਦੇਖਦਾ ਸੀ ਵੀ ਇੱਥੇ ਸਟੋਰ ਕੀ ਹੈ, ਇਹ 'ਚ ਮੈਨ ਪਾਵਰ ਕੀ ਹੈ, ਸਾਜੋ ਸਮਾਨ ਕਿੰਨਾ ਕੁ ਹੈ ਤੇ ਮਰੀਜ਼ ਕਿਹੋ ਜਿਹੇ ਹੁੰਦੇ ਨੇ, ਤਾਂ ਕਿ ਅਸੀਂ ਉਹਦਾ ਕੋਈ ਨਾ ਕੋਈ ਪ੍ਰਬੰਧ ਕਰ ਸਕੀਏ।
ਹਾਂ ਜੀ ਹੂੰ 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 ਬਿਲਕੁਲ ਠੀਕ। ਹਾਂ ਗਰਗ ਸਾਹਿਬ, ਦੇਖੋ ਨਾ, ਇਹ ਅਣਗਹਿਲੀ ਕਿੱਡੀ ਵੱਡੀ ਹੈ।
ਸੋ ਜੇ ਮੰਤਰੀ ਨੇ ਇਹ ਵੀ ਨਹੀਂ ਕਰਿਆ ਤਾਂ ਮੈਨੂੰ ਲੱਗਦਾ ਵੀ
ਪਿਛਲੇ ਕਿੰਨੇ ਸਾਲਾਂ ਤੋਂ ਇਹ ਗਡਾਊਨ ਬੰਦ ਪਿਆ ਹੈ ਤੇ ਦਵਾਈਆਂ ਉੱਥੇ ਬੰਦ ਪਈਆਂ ਨੇ ਜਾਂ ਸਾਜੋ ਸਮਾਨ ਬੰਦ ਪਿਆ।
ਹਾਂਜੀ ਹਾਂਜੀ ਬਿਲਕੁਲ,
ਮਤਲਬ ਇਹ ਤਾਂ ਬਿਲਕੁਲ ਕਲੀਅਰ ਹੋ ਗਿਆ ਕਿ ਗੋਦਾਮ ਤੁਹਾਨੂੰ ਚਾਹੀਦਾ ਹੀ ਨਹੀਂ ਸੀਗਾ, ਹੁਣ ਇਹਦੀ ਲੋੜ ਨਹੀਂ। ਜੇ ਲੋੜ ਨਹੀਂ ਤਾਂ ਤੁਸੀਂ 32 ਲੱਖ ਰੁਪਏ ਕਿਰਾਇਆ ਹਰ ਮਹੀਨੇ ਆਪਣੇ ਸਿਰ ਤੇ ਕਿਉਂ ਪਵਾ ਰਹੇ ਹੋ?
ਹਾਂ, ਬਿਨਾਂ ਨਹੀਂ ਲੋੜ ਨਹੀਂ ਸੀ। ਦੇਖੋ ਹਰਪ੍ਰੀਤ ਜੀ, ਜਿਹੜੀ ਗੱਲ ਮੈਂ ਪਹਿਲਾਂ ਉਦੋਂ ਪਹਿਲੀ ਗੱਲ ਇਹ ਤੇ ਕੇਂਦਰਿਤ ਕਰਨੀ ਚਾਹੁੰਦਾ ਵੀ ਤੁਸੀਂ ਸਮਾਨ ਫਾਲਤੂ ਖਰੀਦਿਆ ਪਹਿਲਾਂ ਤਾਂ, ਉਹ ਸਮਾਨ ਤਾਂ ਹੀ ਖਰਾਬ ਹੋਇਆ ਨਾ, ਇਹਦਾ ਮਤਲਬ ਤੁਹਾਨੂੰ ਸਮਾਨ ਦੀ ਲੋੜ ਤਾਂ ਹੈ ਨਹੀਂ ਸੀ।
ਜੀ ਜੀ ਹਾਂ ਹਾਂ ਹੂੰ ਲੋੜ ਨਹੀਂ ਸੀ। ਹੂੰ
ਤੁਸੀਂ ਕਿਸੇ ਨਾ ਕਿਸੇ ਆਪਦੇ ਹੋਰ ਹਿੱਤ ਦੀ ਪੂਰਤੀ ਲਈ ਇਹ ਸਮਾਨ ਖਰੀਦਤਾ, ਜਿਹਨੇ ਵੀ ਖਰੀਦਿਆ।
ਹੂੰ ਹੂੰ
ਉਦੋਂ ਬਾਅਦ ਤੁਸੀਂ ਉਹਦਾ ਧਿਆਨ ਵੀ ਨਹੀਂ ਕਰਿਆ ਵੀ ਇਹ ਭਾਈ ਸਮਾਨ ਕਿੱਥੇ ਪਿਆ ਹੈ ਜੀ, ਕਿਉਂਕਿ ਤੁਸੀਂ ਫਾਲਤੂ ਖਰੀਦ ਕੇ ਰੱਖਤਾ।
ਹਾਂ ਹਾਂ ਹਾਂ
ਬਲਕਿ ਮੈਂ ਇੱਕ ਛੋਟੀ ਜਿਹੀ ਕਹਾਂਗਾ, ਇੱਕ ਮਿੰਟ ਦਾ ਹੀ ਟਾਈਮ ਚਾਹੁੰਦਾ ਇਹਦੇ 'ਚ।
ਜੀ ਹਾਂ ਹਾਂ
ਇੱਕ ਵਾਰੀ ਅਸੀਂ ਇਹਨਾਂ ਨੂੰ ਕਿਹਾ ਵੀ ਇਹ ਕਰਦੇ ਕੀ ਨੇ ਕਿ ਸਮਾਨ ਖਰੀਦ ਲੈਂਦੇ ਨੇ, ਕਮਰਾ ਲੈਂਦੇ ਨਹੀਂ, ਬਾਅਦ ਚ ਉਹਨੂੰ ਕਿਸੇ ਟੁੱਟੀ ਛੱਤ 'ਚ ਰੱਖ ਦਿੰਦੇ, ਉੱਤੇ ਮੋਰੀ ਕਰਾ ਦਿੰਦੇ, ਮੀਂਹਾਂ ਦੇ ਵਿੱਚੋਂ ਮੀਂਹ ਪੈ ਜਾਂਦਾ, ਫਿਰ ਕਹਿੰਦੇ ਜੀ ਤਾਂ ਮਸ਼ੀਨ ਖਰਾਬ ਹੋ ਗਈ।
ਹੂੰ ਹਾਂ
ਸੋ ਇਹੀ ਕੁਝ ਮੈਨੂੰ ਲੱਗਦਾ ਹੈਲਥ ਸਿਸਟਮ ਕਾਰਪੋਰੇਸ਼ਨ ਨੇ ਕਰਿਆ।
ਹੂੰ ਹੂੰ
ਜਿਹੜੀ ਸਰਕਾਰ ਇਹ ਵਾਅਦੇ ਕਰਕੇ ਆਈ ਸੀ ਕਿ ਅਸੀਂ ਬਿਲਕੁਲ ਉੱਚੇ ਕੰਮ ਕਰਾਂਗੇ, ਅਸੀਂ ਆਹ ਦਿਖਾ ਦਾਂਗੇ, ਇਹ ਜਾ ਕੇ ਵਾਈਸ ਚਾਂਸਲਰ ਨੂੰ ਤਾਂ ਕਹਿੰਦੇ ਨੇ ਵੀ ਤੇਰਾ ਮੰਜਾ ਹੈ ਜਿਹੜਾ ਇਹ ਠੀਕ ਨਹੀਂ ਹੈ, ਵਾਈਸ ਚਾਂਸਲਰ ਨੂੰ ਉੱਥੇ ਉਹਦੀ ਬੇਇੱਜ਼ਤੀ ਕਰਦੇ ਨੇ।
ਜੀ ਹੂੰ ਹਾਂ ਕਿ ਮੰਜੇ ਤੇ ਬੈਠ। ਹਾਂ ਹੂੰ ਹੂੰ
ਹੁਣ ਜਿਹੜਾ 2.5 ਸਾਲ ਇਹਨਾਂ ਦੀ ਸਰਕਾਰ ਆਈ ਨੂੰ ਹੋ ਗਿਆ, ਜਿਹਦੇ 'ਚ ਇੰਨਾ ਸਮਾਨ ਗਲ ਗਿਆ, ਜਿਹਦੇ ਵਿੱਚ ਇੰਨਾ ਕਿਰਾਇਆ ਪੈ ਗਿਆ 8 ਕਰੋੜ ਦੇ ਕਰੀਬ, ਉਹ ਉਹਦੇ ਉੱਤੇ ਬੇਇੱਜ਼ਤੀ ਕਿਹਦੀ ਹੋਵੇ?
ਹੂੰ ਹਾਂ ਕਿਰਾਇਆ ਪੈ ਗਿਆ। ਹੂੰ
ਉਹਦੇ ਉੱਤੇ ਹੀ ਸਵਾਲ, ਚਾਹੇ ਉਹ ਜੌਲੇ ਮਾਜਰਾ ਜਾਂ ਸੀਗੇ ਉਹਨਾਂ ਨੇ ਕਰਿਆ ਸੀ, ਜੋ ਉਹਨਾਂ ਨੂੰ ਪੁੱਛਿਆ ਜਾਵੇ ਭਾਈ ਤੂੰ ਦੱਸ ਦੇ, ਸ਼ਾਇਦ ਹੁਣ ਉਹ ਪਬਲਿਕ ਰਿਲੇਸ਼ਨ ਦੇ ਨੇ, ਹੁਣ ਉਹ ਦੱਸ ਦੇਣ ਵੀ ਭਾਈ ਇਹ ਕੀ ਹੋਇਆ, ਆਪ ਹੀ ਖਬਰ ਦਿੰਦੇ।
ਹੂੰ ਹੂੰ ਹਾਂ ਹਾਂ ਹੂੰ ਹਾਂ
ਬਲਕਿ ਉਹਨਾਂ ਨੂੰ ਤਾਂ ਪਬਲਿਕ ਰਿਲੇਸ਼ਨ ਦਾ ਡਿਪਾਰਟਮੈਂਟ ਆ, ਉਹਨਾਂ ਨੂੰ ਦੱਸਣਾ ਚਾਹੀਦਾ ਲੋਕਾਂ ਨੂੰ ਵੀ ਸਾਤੋਂ ਆਹ ਨਲਾਇਕੀ ਹੋ ਗਈ, ਭਾਵੇਂ ਵੀ ਮੈਂ ਵੀ ਮੰਤਰੀ ਸੀਗਾ, ਸਾਡੇ ਧਿਆਨ 'ਚ ਨਹੀਂ ਆਇਆ, ਅਸੀਂ ਮਾਫੀ ਮੰਗਦੇ ਹਾਂ, ਘੱਟੋ ਘੱਟ ਇੰਨਾ ਤਾਂ ਕਰਨ।
ਹੂੰ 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 ਬਿਲਕੁਲ ਰਿਕਵਰੀ ਹੋਣੀ ਚਾਹੀਦੀ ਹੈ, ਕਿਉਂਕਿ ਵੱਡੇ ਤਾਦਾਦ ਦੇ ਵਿੱਚ ਦੇਖੋ, ਤਰਾਸਦੀ ਦੇਖੋ, ਇੱਕ ਪਾਸੇ ਉਹ ਹਸਪੀਟਲ ਨੇ ਜਿੱਥੇ ਇਹ ਦਵਾਈਆਂ ਸਾਜੋ ਸਮਾਨ ਨਹੀਂ ਹੈ, ਇੱਕ ਪਾਸੇ ਸਾਡੇ ਕੋਲ ਹੁੰਦਾ ਹੋਇਆ ਵੀ ਇੱਥੇ ਗਲ ਸੜ ਰਿਹਾ, ਇਹ ਕੋਈ ਪਲੈਨਿੰਗ ਹੀ ਨਹੀਂ ਹੈ।
ਵੈਸੇ ਤਾਂ ਉਹਨਾਂ ਤੋਂ ਰਿਕਵਰੀ ਹੋਣੀ ਚਾਹੀਦੀ ਹੈ ਜੇ ਇਹ ਐਡੇ ਵੱਡੇ ਮਾਹਰਾਂ ਨੂੰ। ਹਾਂਜੀ ਬਿਲਕੁਲ,
ਸਰ, ਮੈਂ ਇੱਕ ਮਿੰਟ ਵਾਪਸ ਆਉਣਾ ਤੁਹਾਡੇ ਕੋਲ, ਜਸਪ੍ਰੀਤ ਸਿੰਘ ਮੇਰੇ ਨਾਲ ਜੁੜੇ ਹੋਏ ਨੇ ਗਰਾਊਂਡ ਤੋਂ।
ਹਾਂ
ਜਸਪ੍ਰੀਤ, ਇਹ ਸਟੋਰੀ ਤੁਸੀਂ ਬਹੁਤ ਵਧੀਆ ਕੀਤੀ, ਥੋੜੀ ਜਿਹੀ ਜਾਣਕਾਰੀ ਹੋਰ ਦਿਓਗੇ ਕਿ ਇਹ ਪੋਸੀਬਲ ਹੈਗਾ ਕਿ ਸਰਕਾਰਾਂ ਦੇ ਧਿਆਨ ਦੇ ਵਿੱਚ ਹੀ ਨਹੀਂ ਆਇਆ ਕਿ ਲੱਖਾਂ ਰੁਪਏ ਦੀਆਂ ਦਵਾਈਆਂ ਇਸ ਗੋਦਾਮ ਦੇ ਵਿੱਚ ਪਈਆਂ ਨੇ, ਗੋਦਾਮ ਦਾ ਕਿਰਾਇਆ ਵੀ ਪੈ ਰਿਹਾ ਤੇ ਦਵਾਈਆਂ ਘੱਟੋ ਘੱਟ ਕੱਢ ਕੇ ਵਰਤੀਆਂ ਜਾ ਸਕਦੀਆਂ ਨੇ, ਜਾਂ ਜਿਹੜਾ ਸਾਜੋ ਸਮਾਨ ਹੋਰ ਪਿਆ, ਪੀਪੀ ਕਿੱਟਾਂ ਪਈਆਂ ਨੇ, ਮਾਸਕ ਪਏ ਨੇ, ਬਹੁਤ ਸਾਰੇ ਹਸਪੀਟਲਸ ਦੇ ਵਿੱਚ ਅੱਜ ਵੀ ਪੀਪੀ ਕਿੱਟਾਂ ਤੇ ਮਾਸਕ ਦੀ ਲੋੜ ਪੈਂਦੀ ਹੈ।
ਨਹੀਂ, ਬਿਲਕੁਲ ਧਿਆਨ 'ਚ ਸਰਕਾਰ ਦੇ ਆਇਆ ਮਾਮਲਾ, ਕਿਉਂਕਿ 7ਵੇਂ ਮਹੀਨੇ ਦੀ ਇਹ ਪੱਤਰ ਲਿਖਿਆ ਹੈ। ਉਸ ਤੋਂ ਪਹਿਲਾਂ ਵੀ ਜਿਹੜਾ ਆਫ ਰਿਕਾਰਡ ਸਾਨੂੰ ਇਹਨਾਂ ਨੇ ਸਟਾਫ ਨੇ ਦੱਸਿਆ ਕਿ ਕਈ ਵਾਰ ਅਸੀਂ ਜਿਹੜਾ ਆ ਸਿਹਤ ਵਿਭਾਗ ਨੂੰ ਪਹਿਲਾਂ ਵੀ ਪੱਤਰ ਲਿਖ ਚੁੱਕੇ ਆ ਇਸ ਨੂੰ ਲੈ ਕੇ ਵੀ ਤੁਹਾਡਾ ਸਮਾਨ ਪਿਆ, ਕਿਰਾਇਆ ਵੱਧਦਾ ਜਾ ਰਿਹਾ ਆ। 7ਵੇਂ ਮਹੀਨੇ ਦਾ ਲਿਖਿਆ ਹੋਇਆ ਵੀ ਅੱਜ ਤੁਸੀਂ ਦੇਖੋ ਕਿ 10ਵਾਂ ਮਹੀਨਾ ਚੱਲ ਰਿਹਾ, ਹਜੇ ਤੱਕ ਵੀ ਕੋਈ ਇੱਥੇ ਖਬਰ ਲੈਣ ਨਹੀਂ ਆਇਆ, ਸਾਰ ਲੈਣ ਨਹੀਂ ਆਇਆ। ਜਿਸ ਤੋਂ ਬਾਅਦ ਪਰ ਮਹੀਨਾ 32 ਲੱਖ ਦੇ ਹਿਸਾਬ ਨਾਲ ਹੁਣ ਵੀ 7 ਕਰੋੜ ਤੋਂ ਅਮਾਉਂਟ ਕਿਤੇ ਵੱਧ ਕੇ ਸਾਹਮਣੇ ਆ ਚੁੱਕੀ ਹੈ। ਉਸ ਤੋਂ ਬਾਅਦ ਵੀ ਕੋਈ ਸਾਰ ਨਹੀਂ ਲਿੱਤੀ ਗਈ। ਅੱਜ ਅਸੀਂ ਜਦ ਡਾਕਟਰ ਬਲਬੀਰ ਸਿੰਘ ਉਹਨਾਂ ਨੇ ਗੱਲ ਕੀਤੀ ਕਿ ਤੁਹਾਡਾ ਇੱਕ ਸਟੋਰ ਹੈ ਉੱਥੇ, ਤਾਂ ਉਹ ਕਹਿੰਦੇ ਆਈ ਨੋ, ਮੈਨੂੰ ਪਤਾ ਹੈ ਸਟੋਰ ਦਾ, ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਇਹ ਸਭ ਕੁਝ ਦੇਖ ਰਹੇ ਹਾਂ, ਪਿਛਲੀ ਸਰਕਾਰਾਂ ਨੇ ਲਿੱਤਾ ਸੀ, ਅਸੀਂ ਇਸ ਨੂੰ ਚੈੱਕ ਕਰ ਰਹੇ ਹਾਂ। ਮਤਲਬ ਤੁਸੀਂ ਕੀ ਚੈੱਕ ਕਰ ਰਹੇ ਹੋ?
ਹਾਂ, ਮਤਲਬ 2.5 ਸਾਲ ਹੋ ਗਏ, ਚੈੱਕ ਹੀ ਕਰ ਰਹੇ ਆ 2.75 ਸਾਲਾਂ 'ਚ।
ਹਜੇ ਤੱਕ ਤੁਸੀਂ ਇਹਦਾ ਜਿੰਦਾ ਖੋਲ ਕੇ ਨਹੀਂ ਆ ਕੇ ਦੇਖਿਆ ਵੀ ਸਾਡੇ ਕੋਲ ਪਿਆ ਕੀ ਹੈਗਾ ਇੱਥੋਂ।
ਹੂੰ ਹੂੰ
ਹਾਂ, 2.5 ਸਾਲ ਤੋਂ ਲੰਬੇ ਸਮੇਂ ਤੋਂ ਚੈੱਕ ਕਰ ਰਹੇ ਨੇ ਕੇਵਲ, ਹਜੇ ਤੱਕ ਇਹ ਸਟੋਰ ਹੈ। ਇੱਧਰ ਨਾ ਦੋ ਨੁਕਸਾਨ ਹੋ ਰਿਹਾ, ਸਟੋਰ ਤਾਂ ਖੋਲਿਆ ਹੋਇਆ ਤੇ ਦਵਾਈਆਂ ਨੁਕਸਾਨ ਹੋ ਰਿਹਾ, ਰੈਂਟ ਲੱਗ ਪੈ ਰਿਹਾ।
ਹੂੰ
ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਹੋਣਾ ਵੱਲੋਂ ਇਹ 2/8/2014 ਨੂੰ ਇਹ ਆਧੁਨਿਕ ਮੰਡੀ ਬਣਾਈ ਗਈ ਸੀ, ਜਿੱਥੇ ਅਸੀਂ ਮੌਜੂਦ ਆ।
ਹਾਂ
ਆਧੁਨਿਕ ਮੰਡੀ ਦਾ ਵੀ ਜਿਹੜਾ ਨਾਸ ਮਾਰ ਕੇ ਰੱਖਿਆ ਹੋਇਆ। ਤੁਸੀਂ ਇੱਕ ਵਾਰ ਤਸਵੀਰ ਦਿਖਾਉਂਦੇ ਘੁਮਾ ਕੇ ਕੈਮਰਾ, ਇੱਕ ਤਾਂ ਪਿੱਛੇ ਇਹ ਦਵਾਈਆਂ ਹਜੇ ਤੱਕ ਸ਼ੀਸ਼ੇ 'ਚ ਪਈਆਂ ਨਜ਼ਰ ਆ ਰਹੀਆਂ ਸਾਨੂੰ, ਸਾਰੀਆਂ ਦਵਾਈਆਂ ਨੇ ਜਿਹੜੀਆਂ ਉਹ ਇਸੇ ਤਰੀਕੇ ਨਾਲ ਨਜ਼ਰ ਆ ਰਹੀਆਂ।
ਹੂੰ
ਇੱਥੋਂ ਨਾ ਦਾ ਸਟੋਰ ਖੋਲਿਆ ਗਿਆ, ਨਾ ਇਹਨਾਂ ਨੂੰ ਹਿਲਾ ਕੇ ਦੇਖਿਆ ਗਿਆ ਕਿ ਕਿੱਥੇ ਕੀ ਹੈ। ਦੂਜੇ ਨੰਬਰ ਤੇ ਇਹ ਆਧੁਨਿਕ ਮੰਡੀ ਆ, ਕੋਈ ਡੰਪ ਯਾਰਡ ਨਹੀਂ ਸੀਗਾ, ਕੋਈ ਸਟੋਰ ਨਹੀਂ ਹੈਗਾ ਜਿੱਥੇ ਤੁਸੀਂ ਲਿਆ ਕੇ ਸਮਾਨ ਆਪਣਾ ਸਟੋਰ ਕਰ ਦਵੋ ਤੇ ਮੁੜ ਕੇ ਉਹਨੂੰ ਪੁੱਛੋ ਨਾ। ਇਹ ਉਹ ਦੁਕਾਨਾਂ ਨੇ ਜਿਹੜੀਆਂ ਕਿ ਐਡਵਾਂਸ ਬਣਾਈਆਂ ਗਈਆਂ ਸੀਗੀਆਂ ਆਮ ਲੋਕਾਂ ਦੇ ਲਈ।
ਬਿਲਕੁਲ, ਹਾਂ ਹਾਂ ਹਾਂ
ਉਹ ਮੰਡੀ ਨੂੰ ਇੱਕ ਸੁਪਨੇ ਦੇ ਨਾਲ ਬਣਾਇਆ ਗਿਆ ਸੀ ਤਾਂ ਕਿ ਸਾਡੇ ਜਿਹੜੇ ਲੋਕ ਨੇ ਉਹ ਇੱਥੇ ਮੰਡੀ 'ਚ ਆ ਕੇ ਆਪਣਾ ਕਾਰੋਬਾਰ ਕਰ ਸਕਣ।
ਜੀ,
ਪਰ ਮੰਡੀ ਤਾਂ ਕੀ ਚਲਾਉਣੀ ਆ, ਤੁਸੀਂ ਇਹਨੂੰ ਡੰਪ ਯਾਰਡ ਬਣਾ ਕੇ ਰੱਖ ਦਿੱਤਾ। ਤੇ ਉਸ ਤੋਂ ਬਾਅਦ ਹੁਣ ਇੱਥੇ ਮੰਡੀ ਦਾ ਜਿਹੜਾ ਕਿਰਾਇਆ ਹੁਣ ਤੁਹਾਨੂੰ ਲੱਗ ਰਿਹਾ, ਜਦ ਅਸੀਂ ਖਬਰ ਜਿਹੜੀ ਆ ਨਸ਼ਰ ਕੀਤੀ, ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਅਸੀਂ ਇਸ ਨੂੰ ਖਾਲੀ ਕਰਾ ਰਹੇ ਹਾਂ, ਪਰ ਉਸ ਤੋਂ ਬਾਅਦ ਵੀ ਲੈਟਰ ਲਿਖਣ ਤੋਂ ਬਾਅਦ ਵੀ ਅਜੇ ਹੈਲਥ ਮਿਨਿਸਟਰ ਨੂੰ ਹਜੇ ਤੱਕ ਵੀ ਇੱਥੇ ਕੋਈ ਨਹੀਂ ਆਇਆ, ਕੋਈ ਚੈਕਿੰਗ ਨਹੀਂ ਹੋਈ ਹੈਗੀ, ਉਸ ਤਰੀਕੇ ਨਾਲ ਇਹ ਸਮਾਨ ਪਿਆ, ਲਗਾਤਾਰ ਦਵਾਈਆਂ ਐਕਸਪਾਇਰ ਹੋ ਰਹੀਆਂ। ਠੀਕ ਹੈ, ਪਿਛਲੀ ਸਰਕਾਰ ਨੇ 2020 ਦੇ ਵਿੱਚ ਲੈ ਲਿਆ, ਉਸ ਤੋਂ ਬਾਅਦ ਦਵਾਈਆਂ ਦੀ ਐਕਸਪਾਇਰ ਡੇਟ ਅਸੀਂ ਜਾਂ ਚੈੱਕ ਕੀਤੀ ਆ, ਕਿਸੇ ਦੇ 2023 ਜਿਹੜਾ 7ਵਾਂ ਮਹੀਨਾ, ਕਿਸੇ ਦੇ 9ਵਾਂ ਮਹੀਨਾ ਆ, ਮਤਲਬ ਪਿਛਲੇ ਮਹੀਨੇ ਜਿਹੜੇ ਪਿਛਲੇ ਸਾਲ ਦੇ ਵਿੱਚ 2023 ਦੇ ਵਿੱਚ ਜਿਹੜੀਆਂ ਦਵਾਈਆਂ ਕੁਝ ਮਹੀਨੇ ਪਹਿਲਾਂ ਹੀ, 7 ਤੋਂ 8 ਮਹੀਨੇ ਪਹਿਲਾਂ ਹੀ ਐਕਸਪਾਇਰ ਹੋਈਆਂ ਨੇ। ਉਹ 2.5 ਸਾਲ ਸਰਕਾਰ ਨੂੰ ਆਏ ਹੋ ਗਏ ਨੇ, ਤਾਂ ਜਦ ਕੀ ਤੁਸੀਂ ਦੇਖਿਆ ਗਿਆ, ਤੁਹਾਡੇ ਮਾਸਕ ਨੇ, ਸੈਨੀਟਾਈਜ਼ਰ ਨੇ, ਪੀਪੀਟੀ ਕਿੱਟਾਂ ਨੇ, ਇਸ ਤੋਂ ਬਾਅਦ ਕੰਸਨਟ੍ਰੇਟਰ ਨੇ।
ਐਕਸਪਾਇਰ ਹੋਈਆਂ।
ਕੰਸਨਟ੍ਰੇਟਰ ਆਕਸੀਜਨ ਮਸ਼ੀਨ ਹੁੰਦੀ ਆ। ਜਦ ਤੁਸੀਂ ਕਹਿੰਦੇ ਹੋ ਆਮ ਹਸਪਤਾਲਾਂ 'ਚ ਆਕਸੀਜਨ ਮਸ਼ੀਨਾਂ ਦੀ ਕਮੀ ਆ, ਵੈਂਟੀਲੇਟਰ ਦੀ ਕਮੀ ਆ, ਕੁਝ ਸਮਾਂ ਲਈ ਇਹ ਮਸ਼ੀਨ ਕੰਮ ਆ ਸਕਦੀ ਆ, ਵਿਅਕਤੀ ਨੂੰ ਜਿਹੜਾ ਆਕਸੀਜਨ ਦੇ ਸਕਦੀ ਆ। ਉਹ ਵੀ ਬਹੁਤ ਸਾਰੀ ਬਰਬਾਦ ਦੇ ਵਿੱਚ ਇੱਥੇ ਪਈਆਂ ਨੇ, ਉਹ ਵੀ ਖਰਾਬ ਕੀਤੀਆਂ ਗਈਆਂ ਨੇ।
ਅੱਛਾ, ਇਹ ਬੜੇ ਦਿਲਚਸਪ ਜਾਣਕਾਰੀ ਜਸਪ੍ਰੀਤ ਦਿੱਤੀ ਹੈ। ਇੱਥੇ ਆਕਸੀਜਨ ਕੰਸਨਟਰੇਟ ਵੀ ਪਏ ਨੇ, ਇੰਨੀਆਂ ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਵੀ ਪਈਆਂ।
ਜੀ, ਆਕਸੀਜਨ ਕੰਸਨਟ੍ਰੇਟਰ ਵੀ ਇੱਥੇ ਹੀ ਪਈਆਂ ਨੇ।
ਮਤਲਬ ਕਮਾਲ ਹੀ ਹੈ ਇਹ। ਜਿੱਥੇ ਇੱਕ ਪਾਸੇ ਯਾਦ ਹੋਏਗਾ ਲੋਕਾਂ ਨੂੰ ਉਹ ਟਾਈਮ ਕਿ ਜਦੋਂ ਇੱਕ ਇੱਕ ਮਸ਼ੀਨ ਦੇ ਪਿੱਛੇ ਲੋਕਾਂ ਦੇ ਸਾਹ ਅੜੇ ਹੋਏ ਸੀਗੇ, ਔਰ ਇਹ ਮਸ਼ੀਨਾਂ ਬੜੀਆਂ ਮਹਿੰਗੀਆਂ ਮਸ਼ੀਨਾਂ ਆਉਂਦੀਆਂ ਨੇ, ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸਿਆ ਕਿ ਇਹ ਪਹਿਲਾਂ ਤਾਂ ਤੁਸੀਂ ਫਾਲਤੂ ਪਰਚੇਸ ਕਰ ਲਈਆਂ, ਚਲੋ ਕਰ ਲਈਆਂ ਕਿ ਔਖੇ ਸਮੇਂ ਦਾ ਕੋਈ ਪਤਾ ਨਹੀਂ ਵੀ ਕਿਸ ਵੇਲੇ, ਪਰ ਇਸ ਤਰੀਕੇ ਨਾਲ ਦੁਰਗਤੀ ਹੋਵੇ ਕਿ ਡੱਬਾ ਪਾੜ ਕੇ ਵੀ ਨਾ ਚੈੱਕ ਕੀਤਾ ਗਿਆ ਹੋਵੇ ਵੀ ਉਹ ਕੰਸਨਟਰੇਟ ਕੰਮ ਕਰਦੇ ਨੇ ਨਹੀਂ ਕਰਦੇ, ਜਾਂ ਘੱਟੋ ਘੱਟ ਉਹਨਾਂ ਹਸਪੀਟਲਸ ਦੇ ਵਿੱਚ ਐਮਰਜੈਂਸੀ ਦੇ ਹਾਲਾਤਾਂ ਦੇ ਵਿੱਚ ਰੱਖਿਆ ਜਾਵੇ ਜਿੱਥੇ ਕਈ ਵਾਰੀ ਆਕਸੀਜਨ ਦੀ ਘਾਟ ਹੁੰਦੀ ਹੈ ਜਾਂ ਆਕਸੀਜਨ ਖਤਮ ਹੋ ਜਾਂਦੀ ਹੈ, ਸਿਲੰਡਰ ਖਤਮ ਹੋ ਜਾਂਦੇ ਨੇ, ਤਾਂ ਇਹਨਾਂ ਨੂੰ ਵਰਤਿਆ ਜਾ ਸਕਦੇ, ਇੱਕ ਆਪਸ਼ਨ ਵਜੋਂ ਵਰਤਿਆ ਜਾ ਸਕੇ। ਪਰ ਨਹੀਂ, ਜਸਪ੍ਰੀਤ, ਇੱਕ ਛੋਟੀ ਜਿਹੀ ਹੋਰ ਜਾਣਕਾਰੀ, ਮੁੱਢਲੇ ਤੌਰ ਤੇ ਇਹ ਕਿੰਨਾ ਕੁ ਏਰੀਆ ਜਿਹੜਾ ਉਹ ਦਵਾਈਆਂ ਨਾਲ ਭਰਿਆ ਹੋਇਆ?
ਜੀ
ਦੁਬਾਰਾ ਫਿਰ ਕੈਮਰਾ ਘੁਮਾ ਕੇ ਇੱਕ ਵਾਰ ਦਿਖਾ ਦਿਓ, ਲੋਕਾਂ ਨੂੰ ਪਤਾ ਲੱਗ ਜੇ ਕਿੱਥੇ ਕਿੱਥੇ ਦਵਾਈਆਂ ਪਈਆਂ ਨੇ, ਕਿਉਂਕਿ ਅੰਦਰ ਤਾਂ ਤੁਸੀਂ ਜਾ ਨਹੀਂ ਸਕੇ, ਪਰ ਬਾਹਰੋਂ ਕਾਫੀ ਹੱਦ ਤੱਕ ਤੁਸੀਂ ਜਿਹੜੇ ਕਲੀਅਰ ਸ਼ਾਟ ਲੈ ਲਏ ਜਿੱਥੇ ਐਕਸਪਾਇਰੀ ਡੇਟ ਮੈਂਸ਼ਨ ਵੀ ਹੋਈ ਪਈ ਹੈ।
ਜੀ, ਕਿਉਂਕਿ ਅੰਦਰੋਂ ਸਾਰਾ ਲੌਕ ਹੈ ਜੀ, ਅੰਦਰ ਜਾਣਾ ਸੰਭਵ ਨਹੀਂ ਸੀਗਾ, ਨਾ ਅਸੀਂ ਇੱਥੇ ਹੱਦ ਗੁਜ਼ਾਰ ਗਈ। ਤੁਹਾਨੂੰ ਇੱਕ ਦਿਖਾਉਂਦੇ ਆ ਵੀ ਕਿੰਨੇ ਇਹਦੇ ਵਿੱਚ ਜਿਹੜੇ ਸ਼ੀਸ਼ੇ ਨੇ, ਉਹ ਇੱਕ ਦੁਕਾਨ ਮੰਨ ਲਓ ਤੁਸੀਂ, ਕਿਉਂਕਿ ਇਹਦੇ ਵਿੱਚ ਜਿੰਨਾ ਲੰਬਾ ਨਜ਼ਰ ਆਵੇਗਾ ਓਨਾ ਹੀ ਚੌੜਾ ਹੈ। ਦੇਖੋ ਤੁਸੀਂ 1 2 3 4 5 6 7 8 9 10 ਦੇ ਕਰੀਬ ਜਿਹੜੇ ਨੇ ਇਹ ਵਿੰਡੋਜ਼ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ, 10 ਦੇ ਕਰੀਬ ਵਿੰਡੋਜ਼ ਨਜ਼ਰ ਆ ਰਹੀਆਂ ਨੇ। ਵਿੰਡੋ ਦੇ ਨਾਲ ਨਾਲ ਜਿਹੜਾ ਆ ਉਹ ਤਕਰੀਬਨ ਉਹ ਦੁਕਾਨਾਂ ਨੇ, ਹਰੇਕ ਇੱਕ ਦੁਕਾਨ ਆ। ਇਹ ਜਿੰਨਾ ਇਸ ਸਮੇਂ ਇਹਦੀ ਲੈਂਥ ਨਜ਼ਰ ਆ ਰਹੀ ਹੈ ਓਨੀ ਉਹ ਵਿਡਥ ਹੈਗੀ ਆ। ਇੱਕ ਪੂਰਾ ਇੱਕ ਵੱਡਾ ਮੇਜਰ ਹਿੱਸਾ ਹੈ। ਜੇ ਤੁਸੀਂ ਇਹਨੂੰ ਇੱਕ ਪੂਰੇ ਏਰੀਆ ਨੂੰ ਕਾਊਂਟ ਕਰੋ ਤਾਂ ਏਰੀਏ ਦਾ 1/4 ਹਿੱਸਾ ਅਸੀਂ ਕਹਿ ਸਕਦੇ ਹਾਂ ਜਿਹੜਾ ਇਹ ਇੱਕ ਗੋਦਾਮ ਬਣਾ ਕੇ ਇਹਨਾਂ ਨੇ ਰੱਖਿਆ ਹੋਇਆ, ਜਿਹਦੇ ਵਿੱਚ ਦਵਾਈਆਂ ਦੇ ਢੇਰ ਲਾਏ ਹੋਏ ਨੇ ਤੇ ਕਾਫੀ ਜ਼ਿਆਦਾ ਜਿਹੜਾ ਆ ਬਾਕਸਸ ਨੇ ਅਨਬਾਕਸ ਵੀ ਨਹੀਂ ਕੀਤੇ ਗਏ ਹੈਗੇ। ਕੰਸਨਟ੍ਰੇਟਰ ਦੇ ਨਾਲ ਉਹਨਾਂ ਦਾ ਸਮਾਨ ਵੀ ਹੈਗਾ ਬਹੁਤ ਸਾਰਾ, ਜਿਹੜਾ ਕੰਸਨਟ੍ਰੇਟਰ ਦਾ ਸਮਾਨ ਹੈਗਾ ਆ ਉਹ ਵੀ ਇਹਦੇ ਵਿੱਚ ਜਿਹੜਾ ਆ ਅਲੱਗ-ਅਲੱਗ ਸਮਾਨ, ਜਿਵੇਂ ਕਈ ਵਾਰ ਕਿਸੇ ਨੂੰ ਅਸੀਂ ਇੱਕ ਕੰਸਨਟ੍ਰੇਟਰ ਤੋਂ 2 ਜਾਂ 3 ਮਰੀਜ਼ਾਂ ਨੂੰ ਜਾਂ ਆਕਸੀਜਨ ਦੇਣੀ ਆ ਤਾਂ ਉਹ ਮਾਸਕ ਦਾ ਜਿਹੜਾ ਆ ਯੂਜ਼ ਹੁੰਦੀ ਆ, ਉਹ ਪਾਈਪ ਹੁੰਦੀਆਂ ਨੇ, ਉਹਦੇ ਨਾਲ ਬਹੁਤ ਸਾਰੇ ਹੋਰ ਵੀ ਬੋਟਲਸ ਹੁੰਦੀਆਂ ਨੇ, ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਵੀ ਬਹੁਤ ਸਾਰੀਆਂ ਅੰਦਰ ਪਈਆਂ ਨੇ। ਸੋ ਇਹ ਇੱਕ ਬਹੁਤ ਵੱਡਾ ਏਰੀਆ ਹੈਗਾ ਜਿਹੜਾ ਇੱਕ ਪੂਰੇ ਦਾ ਪੂਰਾ ਇੱਕ ਏਰੀਆ ਜਿਹੜਾ ਇਹਨਾਂ ਨੇ ਕਵਰ ਕੀਤਾ ਹੋਇਆ ਇਹਦੇ ਨਾਲ ਆਪਣੇ ਦਵਾਈਆਂ ਦੇ ਨਾਲ, ਤੇ ਇਹਨੂੰ ਦੇਖਿਆ ਨਹੀਂ ਜਾ ਰਿਹਾ।
ਹਾਂ,
ਇਹਦੇ ਘੱਟੋ ਘੱਟ 2 ਤੋਂ 3 ਗੇਟ ਨੇ, ਪਰ ਕੋਈ ਵੀ ਗੇਟ ਜਿਹੜਾ ਖੋਲਿਆ ਨਹੀਂ ਜਾਂਦਾ। ਜੇਕਰ ਅੰਦਰੋਂ ਤੁਸੀਂ ਦੇਖੋ ਤਾਂ ਮਿੱਟੀ ਤੱਕ ਜਿਹੜੀ ਚੜੀ ਹੋਈ ਹੈ ਇਹਨਾਂ ਦੇ ਉੱਤੇ। ਹਾਲਾਂਕਿ ਇੱਕ ਜਿਹੜਾ ਕੁਝ ਦਿਨ ਪਹਿਲਾਂ ਇਹ ਲੱਗਦਾ ਕਿ ਇੱਕ ਦਰਵਾਜ਼ੇ ਨੂੰ ਖੋਲਣ ਦੀ ਕੋਸ਼ਿਸ਼ ਕੀਤੀ ਹੋਊਗੀ, ਉਹ ਵੀ ਜਾਮ ਹੋਇਆ ਪਿਆ ਹੈ।
ਹੂੰ
ਜਿੰਨਾ ਏਰੀਆ ਲੈਂਥ ਤੋਂ ਨਜ਼ਰ ਆ ਰਿਹਾ ਓਨਾ ਹੀ ਇਹ ਵਿਡਥ ਤੋਂ ਆ ਰਿਹਾ ਨਜ਼ਰ ਆ ਰਿਹਾ।
ਹੂੰ ਕਿੰਨੀ ਵੱਡੀ ਨੈਗਲੀਜੈਂਸੀ ਹੈ, ਕਿੰਨੀ ਵੱਡੀ ਜਿਹੜੀ ਹੈ ਉਹ ਨਲਾਇਕੀ ਹੈਗੀ ਹੈ ਕਿ ਇੱਕ ਡੰਪ ਯਾਰਡ ਬਣਾ ਕੇ ਰੱਖ ਦਿੱਤਾ ਜਿੱਥੇ ਦਵਾਈਆਂ ਤੁਸੀਂ ਰੱਖੀਆਂ, ਉਹ ਦਵਾਈਆਂ, ਉਹ ਆਕਸੀਜਨ ਕੰਸਨਟਰੇਟ ਰੱਖੇ ਕਿ ਮਰੀਜ਼ਾਂ ਨੂੰ ਲੋੜ ਪਏਗੀ, ਪਰ ਤੁਸੀਂ ਭੁੱਲ ਹੀ ਗਏ ਰੱਖ ਕੇ।
ਤਾਂ ਬਹੁਤ ਜ਼ਿਆਦਾ ਵੱਡਾ ਏਰੀਆ, 1/4 ਏਰੀਆ ਮੰਡੀ ਦਾ ਜਿਹੜਾ ਕਵਰ ਕੀਤਾ ਹੋਇਆ ਹੈ।
ਮਤਲਬ 2020 ਦੇ ਵਿੱਚ ਰੱਖ ਕੇ ਅੱਜ ਅਸੀਂ 2025 ਦੇ ਮੂਹਰੇ ਖੜੇ ਹਾਂ, ਮਤਲਬ 4 ਸਾਲਾਂ ਤੋਂ ਇਸ ਗੋਡਾਊਨ ਨੂੰ ਖੋਲ੍ਹਿਆ ਤੱਕ ਨਹੀਂ ਗਿਆ ਪਿਛਲੀ ਸਰਕਾਰ ਨੇ ਵੀ, ਨਾ ਹੁਣ ਦੀ ਸਰਕਾਰ ਨੇ। ਇੱਕ ਬੜਾ ਅਹਿਮ ਸਵਾਲ ਡਾਕਟਰ ਗਰਗ ਸਾਹਿਬ, ਤੁਸੀਂ ਤਾਂ ਮੈਡੀਕਲ ਲਾਈਨ ਦੇ ਨਾਲ ਜੁੜੇ ਰਹੇ ਹੋ, ਮੈਨੂੰ ਇਹ ਦੱਸਿਓ ਕਿ ਕੀ ਇਹਨਾਂ ਚੀਜ਼ਾਂ ਦਾ ਕਦੇ ਆਡਿਟ ਨਹੀਂ ਹੁੰਦਾ ਕਿ ਕਿਹੜਾ ਸਮਾਨ ਅਸੀਂ ਖਰੀਦਿਆ ਸੀ, ਕਿਹੜਾ ਅਸੀਂ ਯੂਜ਼ ਕੀਤਾ? ਇਹ ਕਿਵੇਂ ਪੋਸੀਬਲ ਹੈਗਾ ਕਿ ਇਹ ਧਿਆਨ ਦੇ ਵਿੱਚ ਹੀ ਨਹੀਂ ਆਇਆ ਜਾਂ ਅਣਗਹਿਲੀ ਰਹਿ ਗਈ ਕਿ ਐਡਾ ਲੱਖਾਂ ਰੁਪਏ ਦਾ ਸਮਾਨ ਤੇ ਆਕਸੀਜਨ ਕੰਸਨਟਰੇਟ ਵਰਗੀਆਂ ਮਸ਼ੀਨਾਂ, ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਪਈਆਂ ਸੜ ਰਹੀਆਂ ਨੇ ਇੱਥੇ?
ਦੇਖੋ ਹਰਪ੍ਰੀਤ ਜੀ, ਸਭ ਕਾਸੇ ਦਾ ਆਡਿਟ ਹੁੰਦਾ ਹੈ, ਡਰੱਗ ਆਡਿਟ ਹੁੰਦਾ ਹੈ, ਸਟੋਰ ਆਡਿਟ ਹੁੰਦਾ ਹੈ, ਇਹ ਸਾਰਾ ਮਿਲ ਮਿਲਾ ਕੇ ਹੋ ਰਿਹਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ।
ਜੀ।
ਇਹ ਤਾਂ ਇੰਨੇ ਬੜੇ ਮਾਹਰ ਕਹਿੰਦੇ ਨੇ, IAS ਅਫਸਰ ਨੇ, ਡਾਕਟਰ ਨੇ।
ਹੂੰ
ਮੈਂ 1975 ਚ ਸਰਕਾਰੀ ਨੌਕਰੀ ਜੁਆਇਨ ਕਰੀ ਬਠਿੰਡੇ ਜ਼ਿਲ੍ਹੇ 'ਚ।
ਜੀ ਜੀ।
ਉੱਥੇ ਕਿਤੇ ਫਾਰਮਾਸਿਸਟ ਜਿਹੜੀ ਡਿਸਪੈਂਸਰੀ ਮੈਂ ਲੱਗਿਆ, ਦਵਾਈਆਂ ਵੇਚਦਾ ਫੜਿਆ ਗਿਆ। ਉਹ ਦਵਾਈਆਂ ਮਾਲਖਾਨੇ 'ਚ ਪਈਆਂ ਸੀ।
ਹੂੰ
ਮੈਨੂੰ ਸਿਵਲ ਸਰਜਨ ਕੋਲ ਮੈਂ ਗਿਆ, ਮੈਂ ਕਿਹਾ ਜੀ ਦਵਾਈਆਂ ਦਿਓ, ਉੱਥੇ ਡਿਸਪੈਂਸਰੀ ਰਿਮੋਟ ਏਰੀਆ ਸਰਦੂਲਗੜ੍ਹ ਤੋਂ ਅੱਗੇ ਸੰਘਾ ਪਿੰਡ ਹੈ, ਉੱਥੇ ਲੱਗਿਆ ਸੀ ਮੈਂ।
ਹੂੰ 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 ਹੂੰ
ਉਹ ਕਹਿੰਦੇ ਦਵਾਈਆਂ ਤੁਸੀਂ ਲੈ ਜਾਓ ਜਿੰਨੀਆਂ ਮਰਜ਼ੀ, ਮੈਨੂੰ ਪਤਾ ਸੀ ਡਿਸਪੈਂਸਰੀ ਚਲਾਉਣੀ ਆ, ਪਰ ਉੱਥੇ ਮਾਲਖਾਨੇ 'ਚ ਵੀ ਪਈਆਂ। ਮੈਂ ਕਿਹਾ ਚਿੱਠੀ ਬਣਾਓ ਤੁਸੀਂ।
ਹਾਂ।
ਉਹਨਾਂ ਨੇ ਚਿੱਠੀ ਬਣਾਤੀ, ਮੈਂ ਗਿਆ ਉੱਥੇ ਐਡੀਸ਼ਨ ਸੈਸ਼ਨ ਜੱਜ ਕੋਲ ਮੈਂ ਅਪੀਅਰ ਹੋਇਆ ਤੇ ਕਿ ਜੀ ਇਹ ਦਵਾਈਆਂ ਜਰਾ ਤੁਸੀਂ ਰਿਲੀਜ਼ ਕਰ ਦਿਓ।
ਹਾਂ ਹੂੰ
ਉਹਨਾਂ ਨੇ ਉਸ ਜ਼ਮਾਨੇ 'ਚ ਵੀ, ਹਾਲਾਂਕਿ ਮੈਨੂੰ ਇਹ ਆਸ ਨਹੀਂ ਸੀ, ਮੈਨੂੰ ਕਹਿੰਦੇ ਕੀ ਗੱਲ ਰਿਲੀਜ਼ ਕਿਉਂ ਕਰਾਉਣੀਆਂ ਨੇ?
ਹੂੰ
ਮੈਂ ਕਿਹਾ ਜੀ ਪੀਪੀ ਨੇ ਲਿਖਤਾ ਵੀ ਸਾਨੂੰ ਇਹਨਾਂ ਦੀ ਲੋੜ ਨਹੀਂ ਹੈ ਹੁਣ ਗਵਾਹੀ ਵਾਸਤੇ, ਸਬੂਤ ਵਾਸਤੇ।
ਹੂੰ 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 ਹੂੰ
ਤੇ ਕਹਿੰਦੇ ਫਿਰ ਕੀ ਫਰਕ ਪੈਂਦਾ? ਮੈਂ ਕਿਹਾ ਜੀ ਪਈਆਂ ਖਰਾਬ ਹੋਣਗੀਆਂ।
ਹੂੰ
ਕਹਿੰਦੇ ਹੋਰ ਕੀ ਖਰਾਬ ਨਹੀਂ ਹੁੰਦਾ ਭਾਰਤ 'ਚ ਸਮਾਨ? ਮੈਂ ਕਿਹਾ ਜੀ ਫਿਰ ਜੇ ਤੁਹਾਡਾ ਇਹ ਵਿਸ਼ਵਾਸ ਹੈ ਫਿਰ ਮੇਰੇ ਭਾਵੇਂ ਪਈਆਂ ਰਹਿਣ, ਮੈਂ ਕੀ ਲੈਣਾ?
ਓਏ ਹੋਏ ਹੋਏ। ਹੂੰ
ਜੇ ਤੁਹਾਨੂੰ ਇਹ ਲੱਗਦਾ ਜੱਜ ਨੂੰ ਕੁਰਸੀ ਤੇ ਬੈਠ ਕੇ ਵੀ ਹੋਰ ਕਿਹੜਾ ਖਰਾਬ ਨਹੀਂ ਹੁੰਦਾ, ਤੇ ਪੀਪੀ ਨੇ ਲਿਖਤਾ ਤੁਸੀਂ ਕਹਿੰਦੇ ਫਿਰ ਚੁੱਪ ਜੇ ਕਰਕੇ ਰਿਲੀਜ਼ ਕਰਤੀਆਂ।
ਹੂੰ ਹੂੰ ਹਾਂ ਹੂੰ
ਮੈਂ ਆਪ ਚੁਕਵਾ ਕੇ ਬੱਸ ਤੇ ਰਖਵਾ ਕੇ, ਕਾਫੀ ਵੱਡੀਆਂ ਪੇਟੀਆਂ ਸੀ, ਸਾਰੀ ਬੱਸ ਦੀ ਛੱਤ ਭਰੀ, ਡਰਾਈਵਰ ਨੂੰ ਰਿਕੁਐਸਟ ਕਰੀ ਤੇ ਉੱਥੇ ਮੈਂ ਸੰਘੇ ਲਿਜਾ ਕੇ ਲਾਈਆਂ, ਲੋਕਾਂ ਨੂੰ ਦਵਾਈ ਮਿਲਣ ਲੱਗੀ।
ਹੂੰ ਓ
ਇਹਨਾਂ ਧਿਆਨ ਇਹਨਾਂ ਨੇ ਆਪ ਰੱਖਣਾ ਸੀ, ਇਹਨਾਂ ਨੇ ਬਿਲਕੁਲ ਨਹੀਂ ਰੱਖਿਆ। ਮੰਤਰੀ ਤੱਕ ਇਹਦੇ 'ਚ ਜ਼ਿੰਮੇਵਾਰ ਨੇ।
ਹੂੰ
ਪਹਿਲੀ ਸਰਕਾਰ ਚਲੀ ਗਈ 1.5 ਸਾਲ ਬਾਅਦ, ਕਸੂਰਵਾਰ ਹੈ ਉਹ।
ਹੂੰ
ਉਹ ਕਹੂਗੀ ਅਸੀਂ ਕਰੋਨਾ 'ਚ ਲੱਗੇ ਹੋਏ ਸੀ ਜੀ, ਉਦੋਂ ਤੱਕ ਤਾਂ ਸਾਨੂੰ ਤਾਂ ਕਰੋਨਾ 'ਚ ਹੀ ਵੇਲ ਨਹੀਂ ਮਿਲੀ, ਇਹਨੂੰ ਤਾਂ ਵੇਲ ਮਿਲ ਗਈ ਨਾ, ਇਹਨਾਂ ਵੇਲੇ ਤਾਂ ਕਰੋਨਾ ਹੈ ਹੀ ਨਹੀਂ ਸੀ।
ਹਾਂ ਹੂੰ ਹੂੰ
2 ਸਾਲ ਉਹਨਾਂ ਨੇ ਜਿਹੜਾ ਨਹੀਂ ਧਿਆਨ ਕਰਿਆ, ਉਦੋਂ ਬਾਅਦ ਤਾਂ ਇਹ ਆ ਗਏ ਨਾ, ਇਹਨਾਂ ਕੋਲ ਤਾਂ ਵੇਲ ਹੈਗੀ ਸੀ ਨਾ, ਇਹ ਤਾਂ ਦੇਖਦੇ ਵੀ ਕਿੱਥੇ ਗਿਆ, ਕਿਸੇ ਨੂੰ ਪੁੱਛਦੇ।
ਹੂੰ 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 ਹੂੰ
ਇਹ ਸਾਰੀਆਂ ਦਵਾਈਆਂ ਮੈਨੂੰ ਲੱਗਦਾ ਜਿਹੜਾ ਬੰਦਾ ਤੁਹਾਡਾ ਦੱਸ ਰਿਹਾ ਉਹਨੂੰ ਵੀ ਬਹੁਤਾ ਸ਼ਾਇਦ ਟੈਕਨੀਕਲੀ ਨਹੀਂ ਪਤਾ, ਉਹ ਅੰਦਾਜ਼ੇ ਜੀ ਲਾ ਰਿਹਾ ਵੀ ਇਹ ਕੰਸਨਟਰੇਟਰ ਐ ਹੋ ਜਾਂਦਾ ਜੀ, ਫਲਾਣਾ ਐ ਹੋ ਜਾਂਦਾ ਜੀ, ਉਹ ਪਾਈਪਾਂ ਹੁੰਦੀਆਂ ਨੇ ਜੀ।
ਹੂੰ ਹਾਂ ਜੀ ਜੀ ਹੂੰ ਹੂੰ ਹੂੰ
ਜਦ ਕਿ ਹੈਲਥ ਡਿਪਾਰਟਮੈਂਟ ਦੀ ਡਿਊਟੀ ਬਣਦੀ ਸੀ, ਹੈਲਥ ਸਿਸਟਮ ਕਾਰਪੋਰੇਸ਼ਨ ਦੀ।
ਜੀ
ਜਦ ਉਹਨਾਂ ਨੂੰ ਇਹ ਸੰਦੇਸ਼ ਮਿਲ ਗਿਆ, ਮੰਤਰੀ ਨੂੰ ਪਤਾ ਲੱਗ ਗਿਆ ਕਿ ਹਾਂ ਮੈਨੂੰ ਪਤਾ ਹੈ, ਤੇ ਉਹਦੀ ਕਹਿਣਾ ਜਾਓ ਵੀ ਹੁਣੀ ਖੋਲ ਕੇ ਦੇਖੋ ਉੱਥੇ ਕੀ ਹੈ।
ਹਾਂ ਹਾਂ ਹੂੰ
ਘੱਟੋ ਘੱਟ ਇਹ ਸੂਚਨਾ ਤਾਂ ਲੈਂਦਾ। 3 ਮਹੀਨੇ ਤੋਂ ਪੱਤਰਕਾਰ ਨੂੰ ਇਹ ਜਵਾਬ ਦੇ ਰਿਹਾ ਜਾਂ ਮੰਡੀ ਬੋਰਡ ਨੂੰ ਇਹ ਜਵਾਬ ਦੇ ਰਿਹਾ, ਹਾਂ ਮੈਨੂੰ ਪਤਾ ਹੈ, ਇਹ ਜਵਾਬ ਹੈ।
ਹਾਂ ਹਾਂ ਕਮਾਲ।
ਇਹ ਤਾਂ ਮੈਂ ਤਾਂ ਹੈਰਾਨ ਆ, ਇਹ ਮੰਤਰੀ ਕਹੇ ਜੇ ਨੇ, ਇਹ ਕਿਹੋ ਜਿਹੀਆਂ ਗੱਲਾਂ ਕਰਦੇ ਨੇ।
ਹੂੰ
ਆ ਹੁਣੀ ਪਿੱਛੇ ਇਹਨਾਂ ਨੇ NRI ਦੀਆਂ ਇੱਦਾਂ ਹੀ ਕੁਛ ਕਰਿਆ ਸੀਗਾ ਤੇ ਮੈਂ ਬਿਆਨ ਦਿੱਤਾ, 2-3 ਵਾਰੀ ਮੰਤਰੀ ਨੇ ਚਿੱਠੀਆਂ ਭੇਜਦਾ ਰਿਹਾ ਵੀ ਇਹ ਡਾਕਟਰ ਗਰਗ ਨੇ ਆਹ ਤੱਥ ਨਹੀਂ ਦੇਖਿਆ, ਆਹ ਨਹੀਂ ਦੇਖਿਆ।
ਜੀ ਹਾਂ
ਜਦੋਂ ਸਾਰੇ ਮੈਂ ਕਾਊਂਟਰ ਕਰਤੇ ਚਿੱਠੀਆਂ ਦੇਖ ਕੇ, ਤੇ ਮੁੜ ਕੇ ਮੈਂ ਕਿਹਾ ਇਹ ਹਾਈ ਕੋਰਟ ਤੋਂ ਬਗੈਰ ਸੈਟੀਸਫਾਈਡ ਨਹੀਂ ਹੋਣਾ, ਕਿਉਂਕਿ ਇਹਨਾਂ ਨੇ ਹਾਈ ਕੋਰਟ 'ਚ ਸੈਟੀਸਫਾਈਡ ਹੋਇਆ ਆ, 15 ਦਿਨ ਪੁਰਾਣੀ ਗੱਲ ਹੈ।
ਹਾਂ ਹਾਂ ਹਾਂਜੀ ਹਾਂ।
ਸੋ ਇਹ ਮੰਤਰੀ ਤਾਂ ਜਿਹੜਾ ਇਸ ਗੱਲ ਪਾਸੇ ਨੂੰ ਤੁਰਿਆ ਹੋਇਆ ਹੈ ਵੀ ਮੰਨਣੀ ਨਹੀਂ ਕਿਸੇ ਦੀ, ਕੋਈ ਆਲੋਚਨਾ ਸੁਣਨੀ ਹੀ ਨਹੀਂ, ਨਾ Bhagwat Mann ਸੁਣੇ ਨਾ ਉਹਦੇ ਮੰਤਰੀ ਸੁਣਨ।
ਹੂੰ ਹੂੰ
ਭਾਈ ਤੁਸੀਂ ਆਲੋਚਨਾ ਸੁਣਨਾ ਸਿੱਖੋ, ਜੇ ਉਹਦੀ ਆਲੋਚਨਾ ਗਲਤ ਹੈ ਚੁੱਪ ਕਰ ਲਓ, ਜੇ ਕੋਈ ਪੁੱਛੇ ਕਹੋ ਜੀ ਉਹ ਗਲਤ ਹੈ ਅਸੀਂ ਦੇਖ ਲਏ ਤੱਥ, ਜੇ ਠੀਕ ਹੈ ਤਾਂ ਕੰਮ ਠੀਕ ਕਰ ਲਓ।
ਹੂੰ ਹਾਂ ਬਿਲਕੁਲ ਠੀਕ।
ਤੁਸੀਂ ਕਹਿੰਦੇ ਹੋ ਕਿ ਮੈਨੂੰ ਪਤਾ ਹੈ, ਇਹ ਐਰੋਗੈਂਟ ਜਵਾਬ ਹੈ।
ਹੂੰ ਹੂੰ
ਤੁਸੀਂ ਕਹੋ ਕੋਈ ਗੱਲ ਨਹੀਂ, ਮੇਰੇ ਧਿਆਨ 'ਚ ਮੈਂ ਹੁਣੀ ਜਾ ਕੇ ਆਰਡਰ ਕਰਦਾ, ਹੁਣ ਤੱਕ ਮੈਂ ਸ਼ਾਇਦ ਸੁਸਤੀ ਮਾਰਦਾ, ਤੁਸੀਂ ਪੁੱਛ ਲਿਆ ਚੰਗਾ ਕਰਿਆ, ਹੁਣ ਮੈਂ ਆਰਡਰ ਕਰਦਾ ਵੀ ਅੱਜ ਹੀ ਦੇਖਿਆ ਜਾਊ ਉਹ।
ਹੂੰ
ਇਹ ਕੀ ਔਖਾ ਸੀ, ਕਿਉਂ ਨਹੀਂ ਦੇਖਿਆ?
ਹੂੰ ਹੂੰ
ਤੁਸੀਂ ਲੋਕ ਸਿਰ ਦੁਖਦੇ ਦੀ ਗੋਲੀ ਕੰਨਿਓ ਤਰਸ ਰਹੇ ਨੇ, ਹਸਪਤਾਲ ਦੇ ਵਿੱਚ ਪੱਟੀਆਂ ਨਹੀਂ ਮਿਲ ਰਹੀਆਂ, ਹਸਪਤਾਲ 'ਚ ਮਾਸਕ ਮੁੱਲ ਲੈ ਕੇ ਜਾਂਦੇ ਨੇ।
ਹੂੰ
ਤੁਸੀਂ ਮੰਨੋਗੇ, ਮੈਨੂੰ ਇੱਕ ਡਾਕਟਰ ਮਿਲੇ, ਸਰਜਨ, ਸੁਪਰ ਸਪੈਸ਼ਲਿਸਟ, ਮੈਨੂੰ ਕਹਿੰਦਾ ਜੀ ਆਹ ਮਾਸਕਾਂ ਦਾ ਡੱਬਾ ਲਿਆ ਕੇ ਰੱਖਿਆ ਹੋਇਆ ਘਰੇ, ਰੋਜ਼ ਆਪਦਾ ਨਾਲ ਚੁੱਕ ਕੇ ਲੈ ਕੇ ਜਾਂਦਾ ਨਵਾਂ।
ਹਾਂਜੀ ਹਾਂ। ਹੂੰ ਹਾਂ। ਓਏ ਹੋਏ ਹੋਏ, ਤੇ ਇੱਥੇ ਸੜ ਰਹੀਆਂ ਮਾਸਕ ਪਏ।
ਹਸਪਤਾਲ ਰਜਿੰਦਰਾ ਹਸਪਤਾਲ ਦੇ ਵਿੱਚ ਮੈਡੀਕਲ ਕਾਲਜ 'ਚ ਮਾਸਕ ਨਹੀਂ ਮਿਲ ਰਹੇ ਤੇ ਉੱਥੇ ਮਾਸਕ ਪਏ ਖਰਾਬ ਹੋ ਰਹੇ ਨੇ, ਉੱਥੇ ਗਲਵਜ਼ ਮਿਲ ਨਹੀਂ ਰਹੇ, ਗਲਵ ਮੁੱਲ ਲਿਆ ਰਹੇ ਨੇ ਮਰੀਜ਼, ਗਰੀਬ ਮਰੀਜ਼ ਮੁੱਲ ਲਿਆ ਰਿਹਾ ਹੈ ਤੇ ਇੱਥੇ ਪਏ ਖਰਾਬ ਹੋ ਰਹੇ ਨੇ।
ਹੂੰ ਹੂੰ ਇਹ ਤੋਂ ਹਾਂ ਹਾਂ ਹਾਂ। ਹੂੰ ਹੂੰ
ਕੋਈ ਇਹਨਾਂ ਨੂੰ ਪੁੱਛੇ ਤਾਂ ਸਹੀ ਨਾ। ਉੱਥੇ ਹੋ ਸਕਦਾ ਜੇ ਇਹਨਾਂ ਨੂੰ ਦਿਖਾਏ ਨਹੀਂ, ਸ਼ਾਇਦ ਪਤਾ ਨਹੀਂ ਹੋਣਾ ਇਹਨਾਂ ਨੂੰ, ਕਿਉਂਕਿ ਇਹਨਾਂ ਦਿਖਾਉਣਾ ਵੀ ਮੁਸ਼ਕਲ ਹੈ।
ਹੂੰ ਹੂੰ ਜੀ
ਹੋ ਸਕਦਾ ਉੱਥੇ ਮਹਿੰਗੇ ਮਹਿੰਗੇ ਧਾਗੇ ਜਿਹੜੇ ਆਪਰੇਸ਼ਨਾਂ ਵਾਸਤੇ ਚਾਹੀਦੇ ਹੁੰਦੇ ਨੇ, ਮਹਿੰਗੀਆਂ ਮਹਿੰਗੀਆਂ ਟਿਊਬਾਂ ਜਿਹੜੀਆਂ ਸਾਨੂੰ ਚਾਹੀਦੀਆਂ ਹੁੰਦੀਆਂ ਨੇ, ਉਹ ਸਾਰੀਆਂ ਪਈਆਂ ਗਲ ਰਹੀਆਂ ਹੋਣ।
ਹਾਂ।
ਇਹ ਕੋਈ ਵੱਡੀ ਗੱਲ ਨਹੀਂ ਹੈ।
ਬਿਲਕੁਲ ਠੀਕ
ਜਿੱਦਾਂ ਦਾ ਸਾਜੋ ਸਮਾਨ ਕਰੋਨਾ ਵੇਲੇ ਚਾਹੀਦਾ ਸੀ,
ਜੀ ਜੀ ਬਿਲਕੁਲ, ਉਹ ਬੜਾ ਮਹਿੰਗਾ ਸਾਜੋ ਸਮਾਨ ਸੀਗਾ ਔਰ ਇਹ ਪੋਸੀਬਲ ਹੈ ਕਿ ਉਹ ਚੀਜ਼ਾਂ ਹੋਣ।
ਉਹ ਮਹਿੰਗਾ ਸਾਜੋ ਸਮਾਨ, ਉਹ ਮਹਿੰਗਾ ਸਾਜੋ ਸਮਾਨ ਜਿਹਦੀ ਹੁਣ ਵੀ ਲੋੜ ਹੈ ਹਸਪਤਾਲਾਂ 'ਚ, ਪੀਪੀ ਕਿੱਟ ਦੀ ਤਾਂ ਕਿਤੇ ਕਿਤੇ ਲੋੜ ਪਊਗੀ, ਬਾਕੀ ਤਾਂ ਲੋੜ ਹੈ, ਉਹ ਸਾਰੇ ਦਾ ਸਾਰਾ ਸਮਾਨ ਵਰਤਿਆ ਜਾ ਸਕਦਾ ਸੀ।
ਹਾਂ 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 ਹੂੰ
ਇਹਨਾਂ ਨੇ ਜਾਣਬੁੱਝ ਕੇ ਇੱਕ ਪਾਸੇ ਮਰੀਜ਼ਾਂ ਦੇ ਪੈਸੇ ਲਵਾਏ।
ਹਾਂ ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ, ਕਿਉਂਕਿ ਇਹ ਜਿਹੜਾ ਮੁੱਦਾ ਹੈਗਾ ਬੜਾ ਅਹਿਮ ਮੁੱਦਾ ਹੈ। ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਸਰਕਾਰਾਂ ਤੱਕ ਇਹ ਗੱਲ ਪਹੁੰਚਾਈ ਜਾਵੇ, ਸਰਕਾਰਾਂ ਤੇ ਪ੍ਰੈਸ਼ਰ ਬਣਾਇਆ ਜਾਵੇ ਕਿ ਐਡਾ ਲੱਖਾਂ ਰੁਪਏ ਦਾ ਸਾਜੋ ਸਮਾਨ ਜਾਂ ਫਿਰ ਦਵਾਈਆਂ ਨੇ ਜਿਹੜੀਆਂ ਉਹ ਗਲ ਸੜ ਰਹੀਆਂ ਨੇ, ਐਕਸਪਾਇਰ ਹੋ ਚੁੱਕੀਆਂ ਨੇ। ਘੱਟੋ ਘੱਟ ਜੇ ਦਵਾਈਆਂ ਵਰਤਣ ਯੋਗ ਨਹੀਂ ਤਾਂ ਘੱਟੋ ਘੱਟ ਗਡਾਊਨ ਤਾਂ ਖਾਲੀ ਕਰ ਲਓ। ਗਡਾਊਨ ਖਾਲੀ ਕਰਕੇ ਪੈਸਾ ਤਾਂ ਬਚਾ ਲੇ ਸਿਹਤ ਮਹਿਕਮਾ, ਜਿੱਥੇ ਲਗਭਗ ਜਿਹੜਾ ਹਰ ਵਾਰ 8 ਕਰੋੜ ਤੱਕ ਤੁਹਾਡਾ ਜਿਹੜਾ ਉਹ ਕਿਰਾਇਆ ਪਹੁੰਚ ਚੁੱਕਾ ਹੈ। ਔਰ ਇਹ ਦੇਖੋ 2020 ਤੋਂ ਲੈ ਕੇ 2024 ਦੇ ਐਂਡ ਤੱਕ ਲਗਭਗ 7 ਕਰੋੜ 80 ਲੱਖ ਰੁਪਏ ਕਿਰਾਇਆ ਜਿਹੜਾ ਉਹ ਬਣ ਚੁੱਕਾ ਹੈ ਸਿਹਤ ਵਿਭਾਗ ਵੱਲ। ਇਹ ਪੈਸਾ ਦਿਓਗੇ ਕਿੱਥੋਂ? ਔਰ ਇਹ ਜਿਹੜਾ ਪੈਸਾ ਇਹ ਜਾ ਹੀ ਜਾ ਰਿਹਾ ਬਿਲਕੁਲ, 1 ਰੁਪਏ ਦਾ ਕੋਈ ਪ੍ਰੋਡਕਟਿਵਿਟੀ ਹੈ ਨਹੀਂ ਇਹਦੇ ਵਿੱਚ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਜਿੱਥੇ ਸਰਕਾਰ ਦੇਖੇ ਜਾਂ ਆਮ ਲੋਕ ਦੇਖਣ।